ਹਾਂਜੀ ਸਤਿ ਸ਼੍ਰੀ ਅਕਾਲ ਬੱਚਿਓ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੰਦਰੁਸਤ ਹੋਵੋਗੇ ਜਿਵੇਂ ਤੁਹਾਨੂੰ ਪਤਾ ਹੈ ਕਿ ਤੁਹਾਡਾ ਜਿਹੜਾ ਐਗਜ਼ਾਮ ਦੀ ਪੀਜੀਟੀ ਚੰਡੀਗੜ੍ਹ ਦੀ ਜਿਹੜੇ ਪੋਸਟਾਂ ਲਈ ਗਈ ਆ ਉਹਨਾਂ ਦੀ ਐਗਜ਼ਾਮ ਦੀ ਡੇਟ ਅਨਾਉਂਸ ਕਰ ਦਿੱਤੀ ਗਈ ਆ ਤੁਹਾਡਾ ਜਿਹੜਾ ਪੇਪਰ ਹੈ ਉਹ 10 ਫਰਵਰੀ ਤੇ 11 ਫਰਵਰੀ ਨੂੰ ਲਿਆ ਜਾਏਗਾ 10 ਫਰਵਰੀ ਨੂੰ ਤੁਹਾਡਾ ਪੇਪਰ 1 ਹੋਏਗਾ ਮਨ ਲਾ ਪਾਰਟ A ਹੋਏਗਾ ਜਿਹਦੇ ਟਾਈਮਿੰਗ 10 ਵਜੇ ਆ 10:00 ਤੋਂ 50 10:50 ਤੱਕ ਹੈ ਔਰ ਜਿਹੜਾ ਤੁਹਾਡਾ ਸਬਜੈਕਟ ਦਾ ਜਿਹੜਾ ਸਪੈਸੀਫਿਕ ਸਬਟ ਨਾਲ ਰਿਲੇਟਡ ਪੰਜਾਬੀ ਦਾ ਪੇਪਰ ਉਹ ਤੁਹਾਡਾ ਜਿਹੜਾ ਕੀ ਹੈ 11 ਤਰੀਕ ਨੂੰ ਲਿਆ ਜਾਏਗਾ 2:00 ਵਜੇ ਠੀਕ ਹੈ ਤਾਂ ਇਹ ਸਾਰੇ ਨੂੰ ਮੈਂ ਵੀਡੀਓ ਵੀ ਬਣਾ ਦਿੱਤੀ ਹੈ ਕਿ ਤੁਸੀਂ ਉਹ ਦੇਖ ਸਕਦੇ ਹੋਗੇ ਉਸ ਦੇ ਸਬੰਧ ਦੇ ਵਿੱਚ ਆਪਾਂ ਆਪਣੀ ਜਿਹੜੀ ਕਿ ਸੀਰੀਜ਼ ਨੂੰ ਕੰਟੀਨਿਊ ਕਰਦੇ ਆਪਾਂ ਆਪਣੀਆਂ ਕਲਾਸਾਂ ਨੂੰ ਸਟਾਰਟ ਕਰ ਰਹੇ ਹਾਂਗੇ ਤਾਂ ਉਹਦੇ ਵਿੱਚ ਉਹ ਤੁਹਾਨੂੰ ਜਿਹੜਾ ਫਰਸਟ ਪਹਿਲਾ ਭਾਗ ਸੀਗਾ ਆਪਾਂ ਫਰਸਟ ਭਾਗ ਦੇ ਅਕੋਰਡਿੰਗ ਹੀ ਜਿਹੜਾ ਸਿਲੇਬਸ ਕਰਾਂਗੇ YouTube ਦੇ ਉੱਪਰ ਤੇ ਇਹਦੇ ਵਿੱਚ ਜਿਹੜੇ ਕਿ ਨੇ ਆਪਾਂ ਕੱਲ ਉਸ ਦਿਨ ਜਿਹੜੇ ਕਿਆ ਮਤਲਬ ਕਿ ਡਿਸਕਸ ਕੀਤਾ ਸੀਗਾ ਵੀ ਕਿਵੇਂ ਸਾਡੇ ਕੋਲ ਜਿਹੜੀ ਪੰਜਾਬੀ ਭਾਸ਼ਾ ਦੀ ਅਸਲ ਮਾਇਨੇ ਦੇ ਵਿੱਚ ਕਿਵੇਂ ਅਲੱਗ-ਅਲੱਗ ਵਿਦਵਾਨ ਜਿਹੜੇ ਆਪਣੇ ਮਤ ਅਨੁਸਾਰ ਜਿਹੜੇ ਕਿ ਨੇ ਭਾਸ਼ਾ ਦੀ ਵਿਆਖਿਆ ਕਰਦੇ ਲੇਗੇ ਤਾਂ ਉਹਦੇ ਸਬੰਧ ਦੇ ਵਿੱਚ ਜਿਹੜੀ ਕਿ ਪੰਜਾਬੀ ਭਾਸ਼ਾ ਦੀ ਉਤਪਤੀ ਤੇ ਜਿਹੜਾ ਵਿਕਾਸ ਦੇ ਪੜਾਅ ਲੇਗੀ ਆ ਕਿਵੇਂ ਪੰਜਾਬੀ ਭਾਸ਼ਾ ਜਿਹੜੀ ਕਿ ਪੈਦਾ ਹੋਈ ਕਿੱਥੋਂ ਉਹਦਾ ਵਿਕਾਸ ਹੋਇਆ ਕਿਹੜੇ-ਕਿਹੜੇ ਚਰਨਾਂ ਦੇ ਵਿੱਚੋਂ ਨਿਕਲ ਕੇ ਆਈ ਹੈਗੀ ਉਹ ਠੀਕ ਹੈ ਜੇ ਅਸੀਂ ਪੰਜਾਬੀ ਭਾਸ਼ਾ ਦੇ ਪਹਿਲਾਂ ਸਭ ਤੋਂ ਪਹਿਲਾਂ ਵੀ ਬਣੀ ਕਿੱਥੋਂ ਆ ਜਨਮ ਕਿੱਥੋਂ ਹੋਇਆ ਜ ਜਿਹਦੇ ਨਾਮ ਕਰਨ ਦੀ ਗੱਲ ਕਰੀਏ ਤਾਂ ਅਸਲ ਮਾਇਨੇ ਦੇ ਵਿੱਚ ਸਾਡੇ ਕੋਲ ਕੀ ਹੈਗਾ ਪੰਜਾਬੀ ਭਾਸ਼ਾ ਦਾ ਸਭ ਤੋਂ ਪੁਰਾਣਾ ਨਾਮ ਕੀ ਸੀਗਾ ਸੱਤ ਸਿੰਧੂ ਸੀਗਾ ਤਾਂ ਇਹ ਤੁਸੀਂ ਯਾਦ ਰੱਖਣਾ ਵੀ ਸਭ ਤੋਂ ਪੁਰਾਣਾ ਨਾਮ ਕੀ ਸੀਗਾ ਸੱਤ ਸਿੰਧੂ ਸੀਗਾ ਇਹ ਜਾਣਕਾਰੀ ਇਹ ਜਿਹੜੀ ਇਨਫੋਰਮੇਸ਼ਨ ਆ ਕਿੱਥੋਂ ਮਿਲਦੀ ਆ ਆਰਿਆ ਦੇ ਜਿਹੜਾ ਪ੍ਰਾਚੀਨ ਗ੍ਰੰਥਾ ਰਿਗਵੇਦ ਰਿਗਵੇਦ ਦੇ ਵਿੱਚ ਸਾਨੂੰ ਕੀ ਪਤਾ ਲੱਗ ਰਿਹਾ ਵੀ ਜਿਹੜਾ ਕਿ ਇਹ ਸੱਤ ਸਿੰਧੂ ਜਿਹੜਾ ਕਿ ਪੰਜਾਬੀ ਦਾ ਪੁਰਾਣਾ ਨਾਮ ਹੁੰਦਾ ਸੀਗਾ ਠੀਕ ਹੈ ਤੇ ਇਹ ਕੀ ਹੋ ਸਕਦਾ ਹੈ ਕਿ ਵੀ ਸੱਤ ਸਿੰਧੂ ਤੋਂ ਅਸਲ ਮਾਇਨੇ ਵਿੱਚ ਕੀ ਭਾਵ ਸੀ ਸੱਤ ਦਰਿਆਵਾਂ ਦੀ ਧਰਤੀ ਸੱਤ ਦਰਿਆ ਕਿਹੜੇ-ਕਿਹੜੇ ਸੀਗੇ ਹੁਣ ਉਹ ਸਾਨੂੰ ਪਤਾ ਹੁਣ ਇੱਥੇ ਨਹੀਂ ਸਿੰਧ ਜ਼ਹਿਲਮ ਚਨਾਬ ਰਾਵੀ ਸਤਲੁਜ ਬਿਆਸ ਤੇ ਸਰਸਵਤੀ ਇਹ ਜਿਹੜੇ ਕੀ ਸੀਗੇ ਸੱਤ ਦਰਿਆ ਸੀਗੇ ਇੰਨਾ ਸੱਤ ਦਰਿਆਵਾਂ ਦੇ ਮਿਲਣ ਕਰਕੇ ਹੀ ਕੀ ਕਿਹਾ ਜਾਂਦਾ ਸੀਗਾ ਪੰਜਾਬ ਨੂੰ ਸੱਤ ਸਿੰਧੂ ਕਿਹਾ ਜਾਂਦਾ ਸੀਗਾ ਕਿਉਂਕਿ ਇੱਥੇ ਸੱਤ ਦਰਿਆ ਪਈ ਜਾਂਦੇ ਸੀ ਇਹ ਇਨਫੋਰਮੇਸ਼ਨ ਕਿੱਥੋਂ ਮਿਲ ਰਹੀ ਹੈ ਰਿਗਵੇਦ ਦੇ ਵਿੱਚੋਂ ਮਿਲ ਰਹੀ ਆ ਹੁਣ ਅਸਲ ਮਾਇਨੇ ਦੇ ਵਿੱਚ ਜੇ ਅਸੀਂ ਗੱਲ ਕਰੀਏ ਵੀ ਜਿਹੜਾ ਕਿ ਇਹ ਪੁਰਾਣ ਤੇ ਮਹਾਕਾਵਾਂ ਦੇ ਵਿੱਚੋਂ ਕੀ ਆ ਜਿਹੜੇ ਪੁਰਾਣ ਤੇ ਮਹਾਕਾਵ ਨੇ ਇਹਦੇ ਵਿੱਚੋਂ ਨਾ ਸਾਨੂੰ ਮਤਲਬ ਭਰਤਵਰਸ਼ ਜਿਹੜਾ ਨਾਮ ਉੱਭਰ ਕੇ ਸਾਹਮਣੇ ਆਉਂਦਾਗਾ ਕਪਰਤ ਇੱਕ ਮਤਲਬ ਜ਼ਿਆਦਾ ਆਪਾਂ ਕਬੀਲਾ ਕਹਿ ਸਕਦੇ ਜਾਂ ਇੱਕ ਰਾਜਾ ਸੀਗਾ ਠੀਕ ਹੈ ਤਾਂ ਭਰਤਿਕ ਜਿਹੜਾ ਦੁਸ਼ਯੰਤ ਰਾਜੇ ਦਾ ਪੁੱਤਰ ਸੀਗਾ ਤਾਂ ਉਹਦੇ ਵਿੱਚ ਜਿਹੜੇ ਕਿ ਭਰਤ ਨਾਮ ਦਾ ਸਾਡੇ ਕੋਲ ਉੱਪਰ ਗਿਆ ਹੁੰਦਾਗਾ ਤਾਂ ਉਹ ਉਹ ਉਸ ਦੀ ਜਿਹੜੀ ਕੀ ਆ ਉੱਥੋਂ ਦੇ ਜਿਹੜੇ ਲੋਕ ਸੀਗੇ ਉੱਥੋਂ ਦੇ ਸੇਵਾ ਕਰਦੇ ਸੀਗੇ ਉਹਨਾਂ ਨੂੰ ਜਿਹੜੀ ਕਿ ਭਰਤ ਦੀ ਸੰਤਾਨ ਕਿਹਾ ਜਾਂਦਾ ਸੀਗਾ ਤਾਂ ਉੱਥੋਂ ਹੀ ਜਿਹੜੀ ਕੀ ਆ ਭਰਤ ਨਾਮ ਜਿਹੜਾ ਕਿ ਉੱਬਰ ਕੇ ਆਉਂਦਾਗਾ ਠੀਕ ਹੈ ਅੱਗੋਂ ਇਹ ਮਤਲਬ ਕਿ ਸੂਰਜੀ ਵੰਸ਼ੇ ਤੇ ਜਿਹੜੇ ਕੀ ਹੈਗਾ ਚੰਦਰਵੰਸੀ ਜਿਹੜੇ ਕਿ ਅਲੱਗ-ਅਲੱਗ ਦੋ ਸਾਡੇ ਕੋਲ ਮਿਲਦੇ ਨੇ ਘਰਾਣੇ ਮਿਲਦੇ ਨੇਗੇ ਉਹਨਾਂ ਦੀ ਜਿਹੜੀ ਅਲੱਗ ਕਹਾਣੀ ਹੈਗੀ ਉਸ ਤੋਂ ਬਾਅਦ ਜਿਹੜੇ ਕਿ ਨੇ ਗ੍ਰੀਕ ਯੂਨਾਨੀ ਹੋਏ ਸੀਗੇ ਪਰ ਯੂਨਾਨੀਆਂ ਨੇ ਕੀ ਕਿਹਾ ਸੀਗਾ ਇਹਨਾਂ ਨੇ ਪਹਿਲੀ ਵਾਰ ਜਿਹੜਾ ਕਿ ਇੰਡੀਆ ਸ਼ਬਦ ਸੀਗਾ ਉਹ ਵਰਤਿਆ ਸੀ ਉਹ ਇੰਦੋਸ ਤੇ ਇ ਜਿਹੜੇ ਇੰਦੋਈ ਸੀਗੇ ਉਹਨਾਂ ਨੂੰ ਲੋਕਾਂ ਨੂੰ ਬੋਲਿਆ ਜਾਂਦਾ ਸੀਗਾ ਉਤੋਂ ਹੀ ਫਿਰ ਜਿਹੜਾ ਕਿ ਇੰਡੀਆ ਸ਼ਬਦ ਪੈ ਗਿਆ ਸੀਗਾ ਇਹ ਪਹਿਲੀ ਵਾਰ ਯੂਜ਼ ਕਿਹਨਾਂ ਨੇ ਕੀਤਾ ਸੀ ਗ੍ਰੀਕ ਜਾਂ ਫਿਰ ਯੂਨਾਨੀ ਕਹਿ ਸਕਦੇ ਆਂਗੇ ਜੇ ਤੁਹਾਨੂੰ ਪੁੱਛ ਲੇਗਾ ਵੀ ਜਿਹੜਾ ਭਰਤ ਸ਼ਬਦ ਆ ਉਹ ਸਾਨੂੰ ਪਹਿਲੀ ਵਾਰ ਕਿੱਥੋਂ ਮਿਲਦਾਗਾ ਉਹ ਮਿਲਦਾ ਸਾਨੂੰ ਮਹਾਕਾਵ ਤੇ ਪ੍ਰਾਣਾ ਦੇ ਵਿੱਚੋਂ ਜੇ ਸਾਨੂੰ ਸप्तसिंधੂ ਪੁੱਛਲੇ ਤਾਂ ਰਿਗਵੇਦ ਦੇ ਵਿੱਚੋਂ ਮਿਲਦਾ ਜੇ ਸਾਨੂੰ ਪੁੱਛਣਾ ਵੀ ਉਹ ਜਿਹੜਾ ਕਿ ਸਾਡੇ ਕੋਲ ਇੰਡੀਆ ਸ਼ਬਦ ਹੈਗਾ ਉਹ ਤਾਂ ਗ੍ਰੀਕ ਜਾਂ ਫਿਰ ਯੂਨਾਨੀਆ ਤੋਂ ਮਿਲਦਾ ਉਦੋਂ ਸਾਡੇ ਕੋਲ ਇੱਕ ਸ਼ਬਦ ਹੁੰਦਾ ਸੀ ਜਿਹੜਾ ਹਿੰਦੁਸਤਾਨ ਤੇ ਹਿੰਦੁਸਤਾਨ ਸ਼ਬਦ ਜਿਹੜਾ ਮੁਸਲਮਾਨ ਜਿਹੜੇ ਹਿਸਟੋਰੀਕਲ ਸੀਗੇ ਉਹਨਾਂ ਨੇ ਪਹਿਲੇ ਉਹ ਜਿਹੜਾ ਕਿ ਹਿੰਦੁਸਤਾਨ ਸ਼ਬਦ ਨੂੰ ਯੂਜ਼ ਕੀਤਾ ਸੀਗਾ ਤਾਂ ਇਹ ਸਾਨੂੰ ਕੀ ਪਤਾ ਲੱਗ ਗਿਆ ਵੀ ਜਿਹੜੇ ਕਿਨੇਗੇ ਅਲੱਗ-ਅਲੱਗ ਸਾਡੇ ਨਾਮ ਨੇ ਜਿਹੜੇ ਕਿਨੇ ਪੰਜਾਬੀ ਭਾਸ਼ਾ ਦਾ ਪੰਜਾਬੀ ਦਾ ਨਾਮ ਕਰਨ ਕਿਵੇਂ ਉੱਭਰ ਕੇ ਆਉਂਦਾ ਇਹਦੇ ਬਾਰੇ ਇਨਫੋਰਮੇਸ਼ਨ ਹੋ ਗਈ। ਹੁਣ ਜਿਹੜੇ ਇਨਾਨੀ ਸੀਗੇ ਇਹ ਹੈ ਹਰਫ ਹਿੰਦੂ ਸ਼ਬਦ ਨੂੰ ਕੀ ਕਰਦੇ ਸੀਗੇ ਮਤਲਬ ਸੱਸੀ ਧੂਨੀ ਨੂੰ ਜਿਹੜੀ ਸਖਤ ਸਿੰਧੂ ਸੀ ਇਹਨੂੰ ਕੀ ਬੋਲਦੇ ਸੀਗੇ ਸੱਸੀ ਦੀ ਜਗ੍ਹਾ ਤੇ ਕੀ ਬੋਲਦੇ ਸੀਗੇ ਹਾਹਾ ਸ਼ਬਦ ਦੀ ਯੂਜ਼ ਕਰਦੇ ਸੀਗੇ। ਮਤਲਬ ਸਬ ਸਖਤ ਸਿੰਧੂ ਨੂੰ ਕੀ ਬੋਲਦੇ ਸੀ ਹਰਫ ਹਿੰਦੂ ਜਿਹੜਾ ਕੀ ਹੈਗਾ ਧੂਨੀਦਾਰਾ ਉਚਾਰਣ ਕਰਦੇ ਸੀਗੇ ਠੀਕ ਹੈ। ਉਸ ਵਾਰ ਜੇ ਵੇਦ ਦੇ ਸਤ ਸੰਦਰੂ ਅਲਾਦ ਨੂੰ ਕੀ ਕਹਿੰਦੇ ਸੀ ਭਰਤ ਕਿਹਾ ਜਾਂਦੀ ਦੀ ਆਪਾਂ ਹੁਣੇ ਗੱਲ ਕਰ ਲਈਆ ਵੀ ਜਿਹਦੇ ਵਿੱਚ ਯੂਨਾਨੀਆਂ ਨੇ ਸਿੰਧਰ ਨਦੀ ਨੂੰ ਕੀ ਕਿਹਾ ਸੀਗਾ ਵੀ ਸਿੰਧਰ ਨਦੀ ਦੇ ਜਿਹੜੇ ਇੱਥੋਂ ਦੇ ਸਿੰਧਰ ਨਦੀ ਜਦੋਂ ਹੁੰਦੀ ਸੀਗੀ ਇੰਦੋਸ ਸੀਗੇ ਅਤੇ ਇੱਥੋਂ ਦੇ ਜਿਹੜੇ ਵਸਨੀਕ ਸੀ ਉਹਨਾਂ ਨੂੰ ਇੰਦੋਈ ਕਿਹਾ ਜਾਂਦਾ ਸੀ ਤਾਂ ਇਹ ਬਾਅਦ ਦੇ ਵਿੱਚ ਇਹ ਨਾਮ ਕੀ ਪੈ ਗਿਆ ਇੰਡੀਆ ਪੈ ਗਿਆ ਸੀਗਾ ਇੰਡੀਆ ਨੂੰ ਕਿੰਨਾ ਨੇ ਕਿਹਾ ਸੀਗਾ ਯੂਨਾਨੀਆਂ ਨੇ ਜਾਂ ਫਿਰ ਗ੍ਰੀਕ ਨੇ ਕਿਹਾ ਸੀਗਾ ਠੀਕ ਹੈ ਇਸ ਤੋਂ ਬਾਅਦ ਕੀ ਸੱਤ ਸਿੰਧੂ ਤੋਂ ਪਿੱਛੇ ਜਿਹੜਾ ਪੂਖੰਡ ਸੀਗੇ ਉਹਨੂੰ ਵਿਹੇਕ ਦੇਸ਼ ਜਾਂ ਟੱਕ ਦੇਸ਼ ਮਦਰ ਦੇਸ਼ ਜਾਂ ਪੰਚਨਦਵੀ ਵੀ ਕਿਹਾ ਗਿਆ ਸੀਗਾ ਹੋਰ ਵੀ ਇਹਨਾਂ ਨੂੰ ਨਾਵਾਂ ਨਾਲ ਜਾਣਿਆ ਗਿਆ ਸੀ ਸਭ ਤੋਂ ਪਹਿਲਾ ਨਾਮ ਕੀ ਸੱਤ ਸਿੰਧੂ ਫਿਰ ਉਦੋਂ ਪਿੱਛੇ ਜਿਹੜੇ ਕਿਸੇ ਅਲੱਗ-ਅਲੱਗ ਸਾਨੂੰ ਨਾਮ ਦੇਖਣ ਨੂੰ ਮਿਲੇ ਸੀਗੇ ਉਦੋਂ ਤਾਂ ਮਸਲਨ ਮਦਰ ਦੇ ਵਿੱਚ ਆ ਰਿਹਾ ਜਾਂ ਤੇ ਇੱਕ ਗੋਤ ਸੀਗਾ ਔਰ ਰਾਜੇ ਦਾ ਪੁੱਤਰ ਦਾ ਨਾਮ ਵੀ ਕੀ ਸੀਗਾ ਮਤਲਬ ਨਾਮ ਮੰਨਿਆ ਜਾਂਦਾ ਸੀਗਾ ਮਦਰ ਠੀਕ ਹੈ ਤਾਂ ਕਿ ਇੰਜੀ ਟੱਕ ਵੀ ਇੱਕ ਜਾਤੀ ਦਾ ਨਾਮ ਸੀ ਮਤਲਬ ਟਾਕੋ ਹੋ ਗਿਆ ਮਦਰ ਹੋ ਗਿਆ ਇਹ ਉਸ ਸਮੇਂ ਦੀ ਕੀ ਸੀਗੀ ਜਾਤੀਆਂ ਮੰਨੀਆਂ ਜਾਂਦੀਆਂ ਸੀਗੀਆਂ ਠੀਕ ਹੈ ਵਿਹਿਕ ਹੋ ਗਿਆ ਜਿਹਦਾ ਅਰਥ ਕੀ ਸੀ ਬਾਹਰਲਾ ਜਾਂ ਬੇਗਾਨਾ ਆਊਟਡੋਰ ਇਹ ਸ਼ਾਇਦ ਉਹਦੇ ਲੋਕ ਬਾਹਰੋਂ ਹੋਣ ਕਰਕੇ ਵੀ ਕੀ ਉਹਨਾਂ ਦਾ ਨਾਮ ਪੈ ਗਿਆ ਸੀ ਅਸਲ ਮਾਇਨੇ ਦੇ ਵਿੱਚ ਜਦੋਂ ਤੁਸੀਂ ਵੈਦਿਕ ਪੀਰੀਅਡ ਨੂੰ ਦੇਖਦੇ ਆ ਨਾ ਤਾਂ ਵੈਦਿਕ ਪੀਰੀਅਡ ਜਿਹੜੀ ਸ਼ੁਰੂਆਤ ਆ ਗਈ ਮਤਲਬ ਸਟਾਰਟਿੰਗ ਵਾਲਾ ਵੈਦਿਕ ਪੀਰੀਅਡ ਹੈਗਾ ਤਾਂ ਉੱਥੋਂ ਲੋਕ ਜਿਹੜੇ ਆ ਰਹੇ ਸੀ ਲੋਕ ਸੀਗੇ ਤਾਂ ਇੱਥੇ ਸਾਡੇ ਮਤਲਬ ਕਿ ਸਿੰਧੂ ਨਦੀ ਤੋਂ ਆ ਕੇ ਜਿਹੜਾ ਸੇਵਾ ਕਰਦੇ ਸੀਗੇ ਤਾਂ ਉਹਨਾਂ ਦੇ ਜਿਹੜੇ ਕੀ ਸੀਗੇ ਕਿਹੜੇ ਏਰੀਆ ਨੂੰ ਬਿਲੋਂਗ ਕਰਦੇ ਸੀ ਉਹ ਆ ਕੇ ਇੰਡੀਆ ਦੇ ਵਿੱਚ ਕੀ ਕਰਦੇ ਸੀਗੇ ਮਤਲਬ ਆਪਣੇ ਜਿਹੜੇ ਕਬੀਲੇ ਸੀ ਆਪਣੇ ਰਾਜੇ ਸੀ ਕਿ ਉਹਨਾਂ ਨੇ ਵਿਸਾਰ ਕਰਨਾ ਸਟਾਰਟ ਕਰਤਾ ਸੀਗਾ ਉਦੋਂ ਬਾਅਦ ਵੈਦਿਕ ਤੇ ਉੱਤਰ ਵੈਦਿਕ ਪੀਰੀਅਡ ਦੇ ਵਿੱਚ ਕੀ ਹੋ ਗਿਆ ਇਹ ਚੀਜ਼ਾਂ ਹੌਲੀ ਹੌਲੀ ਅੱਗੇ ਵੱਧਣੀਆਂ ਸਟਾਰਟ ਹੋ ਗਈਆਂ ਤਾਂ ਉਹ ਜਿਹੜੇ ਕਬੀਲੇ ਆਏ ਸੀਗੇ ਉਹਨਾਂ ਨੇ ਆਪਣੇ ਛੋਟੇ-ਛੋਟੇ ਕੀ ਬਣਾ ਲਏ ਸੀਗੇ ਮਤਲਬ ਕਿ ਸਥਾਨ ਬਣਾ ਲਏ ਸੀਗੇ ਜਿੰਨੋਂ ਤੋਂ ਉਹ ਜਾਤੀ ਦੇ ਵਰਗ ਕਹਿ ਸਕਦੇ ਆ ਪਰ ਕਬਿਲੀਆਂ ਦੇ ਰੂਪ ਦੇ ਵਿੱਚ ਸਾਡੇ ਕੋਲ ਉੱਭਰ ਕੇ ਸਾਹਮਣੇ ਆਉਂਦੇ ਨੇ ਠੀਕ ਹੈ ਤਾਂ ਇਹਨਾਂ ਸਾਰੇ ਦੇ ਨਾਮਾਂ ਦੇ ਵਿੱਚ ਪੰਜ ਜਾਂ ਪੰਜ ਨਾਵਦ ਵੀ ਕੀ ਹੋਇਆ ਜਿਆਦਾ ਪ੍ਰਸਿੱਧੀ ਮਿਲੀ ਆ ਮਤਲਬ ਕਿ ਸਾਡੇ ਕੋਲ ਜਿਵੇਂ ਅਸੀਂ ਕਹਿ ਸਕਦੇ ਵੀ ਜਿਹੜਾ ਕੀ ਹੈਗਾ ਮੈਂ ਮਤਲਬ ਸੱਤ ਸਿੰਧੂ ਹੋ ਗਿਆ ਪਰਤ ਹੋ ਗਿਆ ਠੀਕ ਹੈ ਮਤਲਬ ਲੱਗ ਲੱਗ ਨਾਮ ਸਾਨੂੰ ਦੇਖੋ ਨਾ ਮਿਲਦੇ ਨੇ ਪਰ ਇਹਨਾਂ ਦੇ ਵਿੱਚ ਜਿਹੜਾ ਸੱਤ ਸਿੰਧੂ ਸੱਤ ਦਰਿਆਵਾਂ ਦੀ ਧਰਤੀ ਮੰਨੀ ਜਾਂਦੀ ਆ ਔਰ ਪੰਜ ਨਦ ਜਿਹੜਾ ਕਿ ਨਾਮ ਪਈ ਫੇਮਸ ਹੋਇਆ ਜਿਹੜੇ ਦੋ ਦਰਿਆ ਸੀ ਉਹ ਕੀ ਹੋ ਗਏ ਸੀਗੇ ਮਤਲਬ ਕਾਲ ਪੈਣ ਕਰਕੇ ਜਾਂ ਕੁਦਰਤੀ ਆਫਤਾ ਆਉਣ ਕਰਕੇ ਉਹ ਜਿਹੜੇ ਕੀ ਸੀਗੇ ਮਤਲਬ ਕਿ ਡੈਮੇਜ ਹੋ ਗਏ ਸੀਗੇ ਮਤਲਬ ਕਿ ਨਹੀਂ ਸਾਨੂੰ ਮਿਲੇ ਹੈਗੇ ਪਰ ਹੁਣ ਕਿੰਨੇ ਰਹਿ ਗਏ ਸੀ ਦੋ ਮਤਲਬ ਪੰਜ ਦੋ ਖਰਾਬ ਹੋ ਗਏ ਪੰਜ ਰਹਿ ਗਏ ਸੀ ਸੱਤ ਦੇ ਵਿੱਚੋਂ ਤਾਂ ਇੰਨਾ ਕਰਕੇ ਜਿਹੜੇ ਕਿਸੇ ਪੰਜ ਨਦ ਨਾਮ ਜਿਹੜਾ ਕਿ ਜਿਆਦਾ ਪ੍ਰਸਿੱਧ ਨਦ ਦਾ ਅਰਥ ਕੀ ਹੁੰਦਾ ਦਰਿਆ ਹੋ ਗਿਆ ਠੀਕ ਹੈ ਰਾਣੀ ਤੇ ਕੁਦਰਤੀ ਮਾਰ ਕਰਕੇ ਕੀ ਹੋ ਗਿਆ ਸਿੰਧ ਤੇ ਸਰਸੋਤੀ ਦੋ ਦਰਿਆ ਕੀ ਹੋ ਗਈ ਸੀ ਕੱਟ ਕਰ ਦਿੱਤੇ ਕੀ ਸੀ ਬਾਅਦ ਵਿੱਚ ਸਾਡੇ ਕੋਲ ਪੰਜ ਜਿਹੜੇ ਕੀ ਦਰਿਆ ਬਚੇ ਅਗੇ ਪੰਜਾਬ ਜਿਹੜਾ ਕਿ ਨਾਂ ਪੰਜਰਤ ਜਿਹੜਾ ਕਿ ਆ ਉਹਦਾ ਫਾਰਸੀ ਦਾ ਕੀ ਹੋ ਗਿਆ ਪੰਜਰਤ ਦਾ ਫਾਰਸੀ ਕੀ ਆ ਤਰਜਮਾ ਇਹ ਦਾ ਦੇ ਵਿੱਚ ਕੀ ਆ ਥੋੜਾ ਜਿਹਾ ਹਾਈਫਨ ਪਾ ਲਿਓ ਮਿਸਟਰੀ ਇਕੱਠਾ ਹੋ ਗਿਆ ਇਹਦਾ ਤਰਜਮਾ ਆਪ ਫਾਰਸੀ ਵਿੱਚ ਪਾਣੀ ਨੂੰ ਕਹਿੰਦੇ ਨੇ ਮਤਲਬ ਕੀ ਆ ਪੰਜ ਆਪ ਕੀ ਹੋ ਗਿਆ ਪੰਜ ਕੀ ਹੋਗੇ ਦਰਿਆ ਮਤਲਬ ਕੀ ਹੋਗੇ ਆਪ ਕੀ ਹੋਗੇ ਦਰਿਆ ਠੀਕ ਹੈ ਮਤਲਬ ਪੰਜ ਦਰਿਆਵਾਂ ਦੀ ਕੀ ਹੋਗੀ ਧਰਤੀ ਕਿਹਾ ਜਾਂਦਾ ਸੀਗਾ ਠੀਕ ਹੈ ਇਸ ਲਈ ਪੰਗੋਲਿਕ ਦ੍ਰਿਸ਼ਟੀ ਤੋਂ ਪੰਜ ਪਲਸ ਆਪ ਪੰਜ ਦਰਿਆਵਾਂ ਦੀ ਧਰਤੀ ਇਸ ਟੁਕੜੇ ਦੇ ਨਾਂ ਨਾਲ ਅਜੋਕੇ ਭਾਰ ਦੇ ਉੱਤਰ ਪੱਛਮ ਦੇ ਵਿੱਚ ਸਥਿਤ ਹੈ ਠੀਕ ਹੈ ਮੁਗਲ ਕਾਲ ਦੇ ਵਿੱਚ ਇਹ ਨਾਮ ਕੀ ਸੀਗਾ ਪ੍ਰਜਲਿਤ ਸੀ ਹੁਣ ਸਾਨੂੰ ਇਹਦੇ ਨਾਮਕਰਨ ਦਾ ਪਤਾ ਲੱਗਿਆ ਠੀਕ ਹੈ ਹੁਣ ਪੰਜਾਬੀ ਦਾ ਨਿਕਾਸ ਕਿਵੇਂ ਹੋਇਆ ਅਸਲ ਮਾਇਨੇ ਦੇ ਵਿੱਚ ਪੰਜਾਬੀ ਜਿਹੜੀ ਕੀ ਆ ਉੱਭਰ ਕੇ ਕਿਵੇਂ ਸਾਹਮਣੇ ਆਈ ਤਾਂ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ ਵੀ ਕਿਵੇਂ ਉੱਭਰ ਕੇ ਆਈ ਹੈਗੀ ਤਾਂ ਇਹਦੇ ਵਿੱਚੋਂ ਪੰਜਾਬੀ ਉਦਨਿਕ ਭਾਰਤੀ ਆਰਿਆ ਭਾਸ਼ਾ ਤੱਕ ਆਪਾਂ ਨੂੰ ਪਤਾ ਵੀ ਆਰਿਆ ਜਿਹੜੀ ਕੀ ਆ ਕਾਲਦੀ ਜਿਹੜੀ ਕਿ ਭਾਸ਼ਾ ਮੰਨੀ ਜਾਂਦੀ ਆ ਤੇ ਆਧੁਨਿਕ ਭਾਰਤੀ ਆਰਿਆ ਭਾਸ਼ਾਵਾਂ ਦੀ ਆਖਰੀ ਜਿਹੜੀ ਕੜੀ ਸੀਗੀ ਆਪਰਨਸ਼ ਸੀਗੀ ਤਾਂ ਆਪਣੇ ਗੱਲ ਕਰੀ ਸੀ ਵੀ ਜੇ ਸਟਾਰਟਿੰਗ ਮੰਨੀ ਜਾਂਦੀ ਆ ਤਾਂ ਕਿਹੜੀ ਭਾਸ਼ਾ ਤੋਂ ਮੰਨੀ ਜਾਂਦੀ ਆ ਅਪਰਨਸ਼ ਭਾਸ਼ਾ ਤੋਂ ਮੰਨੀ ਜਾਂਦੀ ਜਿਨ੍ਹਾਂ ਨੇ ਪ੍ਰੇਮ ਪ੍ਰਕਾਸ਼ ਨੇ ਵੀ ਕਿਹਾਗਾ ਵੀ ਇਹਨਾਂ ਨੇ ਅਪਰਨਸ਼ ਤੇਰਾ ਤੇਰਾ ਤੋਂ ਪਦਮੀ ਮੰਨਦੇ ਨੇਗੇ ਪਰ ਸ਼ੁਰੂ ਸ਼ੁਰੂ ਦੇ ਵਿੱਚ ਕੁਝ ਸ਼ਾਸਤਰੀਆਂ ਨੇ ਇਹ ਖਿਆਲ ਪਰੜ ਕੀਤਾ ਵੀ ਜਿਹੜੀ ਕਿ ਭਾਰਤ ਦੇ ਵਿੱਚ ਅਪਰਨਸ਼ ਪ੍ਰਚਲਿਤ ਸੀਗੀ ਮਤਲਬ ਕਿ ਪਰ ਇਹ ਖਿਆਲ ਦਰਸਤ ਨਹੀਂ ਹੈ ਠੀਕ ਨਹੀਂ ਹੈ ਕਿਉਂਕਿ ਬੋਲੀ ਤਾਂ 12 ਕੋਸ ਤੇ ਹੀ ਬਦਲ ਜਾਂਦੀ ਹੈ ਵੀ ਸਿਰਫ ਅਪਰੈਨਸ਼ਨ ਨੂੰ ਹੀ ਅਸੀਂ ਨਹੀਂ ਮੰਨਾਂਗੇ ਕਿਉਂਕਿ ਜਦੋਂ ਅਸੀਂ ਬੋਲੀ 12 ਕੋਸ ਤੋਂ ਬਦਲ ਜਾਂਦੀ ਹੈ ਉਹ ਕਹਿਣ ਦਾ ਭਾਵ ਕੀ ਹੈ ਵੀ 4 ਕੋਸ ਪਰ ਬਾਣੀ ਬਦਲੀ 8 ਕੋਸ ਪਰ ਬਾਣੀ ਨਾ ਮਤਲਬ ਕਿ ਅਸੀਂ ਥੋੜੇ ਜਿਹਾ ਟਾਈਮ ਤੱਕ ਕਿਸੇ ਇੱਥੋਂ ਜਾ ਰਹੇ ਅਸੀਂ ਥੋੜਾ ਸੰਗਰੂਰ ਤੋਂ ਬਠਿੰਡਾ ਜਾਵਾਂਗੇ ਕੰਗਨਗਰ ਆ ਜਾਂਦਾ ਉਹ ਰਾਜਸਥਾਨ ਸਟਾਰਟ ਹੋ ਜਾਊਗਾ ਉੱਥੇ ਬੋਲੀ ਚੇਂਜ ਹੋ ਜਾਗੀ ਇਧਰ ਵਾਲੀ ਸਾਈਡ ਜਾਵਾਂਗੇ ਰਾਜਪੂਰੀ ਵਾਲੀ ਸਾਈਡ ਪਟਿਆਲੇ ਵਾਲੀ ਸਾਈਡ ਜਾਵਾਂਗੇ ਉੱਥੇ ਸਾਨੂੰ ਜਿਹੜੇ ਕਿ ਨੇ ਕਿ ਪਾਦੀਏ ਜੇ ਸਟਾਰਟ ਹੋ ਜਾਊਗੀ ਉਧਰ ਵਾਲੀ ਬੋਲੀ ਸਟਾਰਟ ਹੋ ਜਾਊਗੀ ਤਾਂ ਇਹ ਕਹਿੰਦੇ ਵੀ ਜਿਹੜੇ ਕਿ ਆ ਬੋਲੀ ਦਾ 12 ਕੋਹ ਤੋਂ ਬਦਲ ਜਾਂਦੀ ਆ ਮਤਲਬ 12 ਕੋਹ ਦਾ ਮਤਲਬ ਕੀ ਹੋ ਗਿਆ 30 ਕਿਲੋਮੀਟਰ ਦੇ ਬਰਾਬਰ ਕੀ ਹੈ ਜੇ ਅਸੀਂ ਮਤਲਬ ਕਿ 30 ਕਿਲੋਮੀਟਰ ਜਾ ਰਹੇ ਤੁਰ ਕੇ ਜਾ ਰਹੇ ਜਾਂ ਰਸਤੇ ਜਾ ਰਹੇ ਤਾਂ ਉੱਥੇ ਜਿਹੜੇ ਕਿਨੇ ਸਾਨੂੰ ਬੋਲੀ ਵੀ ਕੀ ਹੋਗੀ ਦੇਖਣ ਨੂੰ ਅਲੱਗ ਤਰੀਕੇ ਨਾਲ ਮਿਲੇਗੀ ਪਰ ਜਿਹੜੇ ਹਿੰਦੀ ਲੋਕ ਨੇ ਉਹ ਕਹਿੰਦੇ ਵੀ ਇਹਦੇ ਵਿੱਚ 8 ਕੋਸ ਤੋਂ ਜਿਹੜੀ ਕੀ ਹੈਗੀ ਜਿਗਰ ਕੀਤਾ ਗਿਆ 4 ਕੋਸ ਪਰ ਬਾਨੀ ਬਦਲੇ 8 ਕੋਸ ਪਰ ਬਾਨੀ ਠੀਕ ਹੈ 20 ਕੋਸ ਪਰ ਪਗੜੀ ਬਦਲੇ 30 ਕੋਸ ਪਰ ਚਾਗੀ ਚੱਪੜ ਠੀਕ ਹੈ ਇਸ ਦਿਸ਼ਾ ਵਿੱਚ ਡਾਕਟਰ ਸੁਨੀਤੀ ਕਮਲ ਚੈਟਰਜੀ ਤੇ ਜੋਰਜ ਗੀਰਸਨ ਨਾ ਬੀਮਸ اور ਡਾਕਟਰ ਹਰਲੇ ਡਾਕਟਰ ਹਦੇਵ ਬਾਰੀ ਤੇ ਡਾਕਟਰ ਉਦੇ ਨਰੈਣ Tiwari ਹੋਗੇ ਇਹ ਸਾਰਿਆਂ ਨੇ ਜਿਹੜਾ ਕਿ ਇਹਨਾਂ ਦੇ ਉੱਪਰ ਕਾਫੀ ਜ਼ਿਆਦਾ ਮਤਲਬ ਕਿ ਨਾਮ ਜਿਹੜੇ ਜ਼ਿਕਰ ਜੋ ਬਉਂਦੇ ਨੇ ਵੀ ਇਹ ਕਿਵੇਂ ਜਿਹੜੀ ਕਿ ਬਾਣੀ ਸਾਡੇ ਅਲੱਗ-ਅਲੱਗ ਤਰੀਕੇ ਨਾਲ ਅਪਰਾਛ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲਦੀ ਆ ਦੋ ਡਾਕਟਰ ਸੁਨੀਤਾ ਕੁਮਾਰ ਚਾਟਰਜੀ ਨੇ ਜਿਹੜਾ ਕਿ 9 ਅਪ੍ਰੈਂਸ਼ਾ ਦੀ ਗੱਲ ਕਰੀ ਆ ਪਰ ਗੀਅਰਸਨ ਨੇ ਆਪਣੇ ਪਪਾ ਸ਼ਾਈ ਜਿਹੜਾ ਸਰਵੇਖਣ ਕਰਦਾ ਉਹ ਕਹਿੰਦੇ 12 ਅਪ੍ਰੈਂਸ਼ ਮੰਨੇ ਨੇਗੇ ਪਰ ਇਹਨਾਂ ਦੇ ਵਿੱਚ ਸਿਰਫ ਜਿਹੜੇ 5 5 ਅਪ੍ਰੈਂਸ਼ ਨੇਗੇ ਜਿਨ੍ਹਾਂ ਬਾਰੇ ਵਿਦਵਾਨਾਂ ਨੇ ਅਲੱਗ-ਅਲੱਗ মত ਪੇਸ਼ ਕੀਤੇ ਨੇਗੇ ਉਹਨਾਂ ਚੋਂ ਸ਼ੇਰਸਾਨੀ ਮਹਾਰਾਸ਼ਟਰੀ ਮਾਗਦੀ ਅਰਧ ਮਾਗਦੀ ਤੇ ਪੈਸਾ ਚੀ ਇਹ ਕੀ ਨੇਗੇ ਸਾਡੇ ਕੋਲ ਪੰਜ ਜਿਹੜੇ ਅਪਰਾੰਸ਼ ਮੰਨੇ ਜਾਂਦੇ ਨੇ ਉਹ ਜੀ ਇਧਰ ਇੱਕ ਭਾਰਤੀ ਆਰਿਆ ਭਾਸ਼ਾਵਾਂ ਦੀ ਗੱਲ ਕਰਾਂਗੇ ਜਿਵੇਂ ਹਿੰਦੀ ਪੰਜਾਬੀ ਹੋਗੇ ਗੁਜਰਾਤੀ ਮਰਾਠੀ ਉੜੀਏ ਤੇ ਬਿਹਾਰੀ ਬੰਗਾਲ ਬੰਗਲਾ ਅਸਾਮੀ ਇਹਨਾਂ ਦਾ ਨਿਕਾਸ ਕੀ ਹੋਇਆਗਾ ਸਾਨੂੰ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆਗਾ ਠੀਕ ਹੈ ਤਾਂ ਇਸ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਵੀ ਪੰਜਾਬੀ ਜਿਹੜੀ ਭਾਸ਼ਾ ਉਹ ਕਿਵੇਂ ਕਿਵੇਂ ਕਿਹੜੇ ਕਿਹੜੇ ਰੂਪਾਂ ਦੇ ਵਿੱਚੋਂ ਉੱਭਰ ਕੇ ਸਾਹਮਣੇ ਆਉਂਦੀ ਆ ਤਾਂ ਕਾਫੀ ਚਿੰਤਕਾਂ ਦਾ ਮਤਪੇਦ ਮੰਨੇ ਜਾਂਦਾ ਪਰ ਅਸਲ ਮਾਇਨੇ ਦੇ ਵਿੱਚ ਚਾਰ ਜਿਹੜੇ ਕਿਨੇਗੇ ਅਸੀਂ ਨਿਕਾਸ ਦੇ ਰੂਪ ਦੇ ਵਿੱਚ ਮੰਨ ਲੈਨੇ ਆ ਵੀ ਪੰਜਾਬੀ ਭਾਸ਼ਾ ਦਾ ਨਿਕਾਸ ਕਿਵੇਂ ਹੋਇਆ ਪਹਿਲੇ ਅਸੀਂ ਮੰਨ ਲੈਨੇ ਵੀ ਅਪਰਨਸ਼ਤ ਹੋਇਆ ਫਿਰ ਅਸੀਂ ਸੋਰਸੇਨੀ ਅਪਰਨਸ਼ਤ ਤਾਂ ਕਹਿ ਸਕਦੇ ਫਿਰ ਪਸਾਚੀਤੋ ਕਹਿ ਸਕਦੇ ਆਗੇ ਉਸ ਤੋਂ ਬਾਅਦ ਦਰਾਵੜੀ ਪਰਿਵਾਰ ਨਾਲ ਕਹਿ ਸਕਦੇ ਆ ਪਰੇ ਲੋਗੁਕ੍ਰਿਤਾਂਤ ਤੋਂ ਕੈਸਾ ਲੋਗੁਕ੍ਰਿਤਾਂ ਜਿਵੇਂ ਅਸੀਂ ਕਹਿ ਕਾਈ ਹੋ ਗਿਆ ਟੱਕ ਹੋ ਗਿਆ ਮਦਰ ਹੋ ਗਿਆ ਠੀਕ ਹੈ ਇਨਾਂ ਭਾਸ਼ਾਵਾਂ ਤੋਂ ਵਿਕਾਸ ਪੰਜਾਬੀ ਦੇ ਜਿਹੜਾ ਮੰਨਿਆ ਜਾਂਦਾਗਾ ਹੁਣ ਅਸੀਂ ਥੋੜਾ ਜਿਹਾ ਸ਼ੋਰਸ਼ਾਨੀ ਬਾਰੇ ਜਾਣ ਲਈਏ ਵੀ ਜਿਹੜਾ ਪੰਜਾਬੀ ਦਾ ਨਿਕਾਸ ਸ਼ੋਰਸ਼ਾਨੀ ਭ੍ਰਸ਼ਟ ਹੋਇਆ ਕਿਵੇਂ ਮੰਨਿਆ ਜਾਂਦਾ ਇਹ ਕਹਿੰਦੇ ਜਿਹੜਾ ਪੰਜਾਬੀ ਦਾ ਪੂਤ ਜਿਹੜਾ ਕਿਰਦੰਤ ਸੀਗਾ ਉਹ ਕੀਤਾ ਅਸੰਸਕ੍ਰਿਤ ਦੇ ਵਿੱਚ ਕੀ ਬਣ ਗਿਆ ਕਰਿਤ ਬਣ ਗਿਆ ਸ਼ੋਰਸ਼ਾਨੀ ਕੀਆ ਬਣ ਗਿਆ ਹਿੰਦੀ ਤੋਂ ਲੈ ਆ ਗਏ ਨਾ ਕੀਆ ਠੀਕ ਹੈ ਸੰਸਕ੍ਰਿਤ ਦੇ ਵਿੱਚ ਸਤਿਅ ਹੋ ਗਿਆ ਪੰਜਾਬੀ ਦੇ ਵਿੱਚ ਕੀ ਹੋ ਗਿਆ ਸੱਚ ਹੋ ਗਿਆ ਔਰ ਹਿੰਦੀ ਵਿੱਚ ਸੱਚ ਹੋ ਗਿਆ ਮਤਲਬ ਇਹ ਜਿਹੜਾ ਕੀ ਹੈਗਾ ਮਤਲਬ ਕਿ ਕਿਵੇਂ ਰੂਪ ਜਿਹੜੇ ਕਿ ਨੇ ਸ਼ੋਰ ਸਾਬੇ ਅਪਰਾਛੇ ਤੋਂ ਜਿਹੜੇ ਕਿ ਨਿਕਲ ਕੇ ਆਉਂਦੇ ਨੇਗੇ ਉਦੋਂ ਉਹ ਤਾਂ ਪੈਸਾਚੀ ਅਪਰਾਛੇ ਤੋਂ ਕਿਵੇਂ ਆਏਗਾ ਵੀ ਪੈਸਾਚੀ ਬਾਤ ਹੈ ਜਿਹੜਾ ਮੂਲ ਰੂਪਾ ਗੀਰਸਨ ਦੇ ਦਿਮਾਗ ਦੀ ਕਾਹੜ ਅਸਲ ਮਾਇਨੇ ਦੇ ਵਿੱਚ ਮੰਨੀ ਜਾਂਦੀ ਹੈਗੀ ਪਰ ਅਸਲ ਮਾਇਨੇ ਦੇ ਵਿੱਚ ਜਿਹੜਾ ਗੀਰਸਨ ਦੇ ਜਿਹੜੇ ਕਿ ਨੇ ਕਾਫੀ ਜ਼ਿਆਦਾ ਸਾਨੂੰ ਮਤਲਬ ਕਿ ਦੇਖਣ ਨੂੰ ਮਿਲਦੇ ਨੇ ਕਿ ਵੀ ਜਿਹੜੇ ਪੈਸਾਚੀ ਅਪਰਾਛਾ ਕੀ ਉਹ ਕਿਵੇਂ ਕਿਸ ਚੀਜ਼ਾਂ ਤੋਂ ਉਤਪਨ ਹੁੰਦੀ ਹੈ ਪਹਿਲਾ ਨਾਮ ਇਹਦਾ ਕੀ ਸੀਗਾ ਹੁਣ ਕੀ ਨਾਮ ਆਗਾ ਤਾਂ ਉਹਨਾਂ ਦੇ ਵਿੱਚ ਸਾਡੇ ਕੋਲ ਜਿਹੜੇ ਕਿ ਨੇਗੇ ਅ ਡਾਕਟਰ ਬਨਾਰਸੀ 10 ਦਾਸ ਬੈਨਰਜੀ ਹੋਗੇ ਠੀਕ ਹੈ 10 ਜਾਨ ਹੋਗੇ ਤੇ ਉਹਨਾਂ ਦੇ ਵਿੱਚ ਡਾਕਟਰ ਮੋਹਨ ਸਿੰਘ ਹੋਗੇ ਬਦਰੀਨੰਦ ਭੱਟ ਹੋਗੇ ਤੇ ਕਾਲਾ ਸਿੰਘ ਬੇਦੀ ਹੋਗੇ ਇਹਨਾਂ ਨੇ ਮਤਲਬ ਇਸ ਸੰਧਾਤ ਬਾਰੇ ਕਾਫੀ ਜ਼ਿਆਦਾ ਜਿਹੜੇ ਕੀ ਹੈਗੀ ਮਤਲਬ ਕੀ ਗੱਲ ਕੀਤੀ ਹੈਗੀ ਤਾਂ ਕਾਲਾ ਸਿੰਘ ਬੇਦੀ ਜਿਹੜੀ ਆਪਣੀ ਪੁਸਤਕ ਹੈ ਜਿਹੜੀ ਉਹਨਾਂ ਦੀ ਪੰਜਾਬੀ ਭਾਸ਼ਾ ਦਾ ਵਿਕਾਸ ਆਗਾ ਇਹਦੇ ਵਿੱਚ 141 ਤੋਂ ਲੈ ਕੇ 40 ਤੱਕ ਪੈ ਸੱਚੇ ਪ੍ਰੇਸ਼ਵਾਰੇ ਕੀ ਚਰਚਾ ਕਰਦੇ ਨੇ ਉਹ ਕਿ ਨਹੀਂ ਵਾਸਤੇ ਵਿੱਚ ਜਿਹੜੀ ਪੈ ਸੱਚੀ ਹੈਗੀ ਪ੍ਰੰਤ ਸ ਆਧੁਨਿਕ ਪੰਜਾਬੀ ਦੀ ਹੀ ਜਨਨਨੀ ਆ ਮਤਲਬ ਉਹਦੇ ਹੀ ਰੂਪ ਮੰਨੀ ਜਾਂਦੀ ਹੈਗੀ ਉਸ ਤੋਂ ਬਾਅਦ ਕੀ ਆ ਵੀ ਜਿਹੜੀ ਪੈਸਾਚੀ ਆ ਅਸਲ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਪ੍ਰਚਲਿਤ ਸੀ ਜਿਸ ਦੇ ਰੂਪ ਕੀ ਕਿਹੜੇ-ਕਿਹੜੇ ਰੂਪ ਹੋਗੇ ਜਿਨੂੰ ਆਪਾਂ ਲੋਕੋਕ੍ਰਿਤਾ ਦੇ ਵਿੱਚ ਵੀ ਦੇਖਾਂਗੇ ਜਿਹਦੇ ਵਿੱਚ ਕਿ ਕਈ ਟੱਕ ਲੈਂਦਾ ਪੂਰਬੀ ਇਲਾਕੇ ਅਤੇ ਜਿਹੜੀ ਕਿ ਨੇ ਹੋਰ ਜਾਤੀਆਂ ਦੇ ਨਾਂ ਉੱਪਰ ਜਿਹੜੀ ਕਿ ਪ੍ਰਸਿੱਧ ਹੋਈ ਹੈਗੀ ਵਾਸਤਵ ਵਿੱਚ ਇਹ ਹੈ ਕਿ ਜ਼ੁਬਾਨ ਦਾ ਨਾਮ ਸੀਗਾ ਮਤਲਬ ਕਿ ਉਹਨਾਂ ਨੇ ਆਪਣੀ ਇਸ ਜਿਹੜੀ ਕਿ ਪੰਜਾਬੀ ਭਾਸ਼ਾ ਦੇ ਵਿਕਾਸ ਦੇ ਵਿੱਚ ਆਪਣੀ ਬੁੱਕ ਦੇ ਵਿੱਚ ਜਿਕਰ ਜੋ ਕੀਤਾ ਕਦੇ ਵੀ ਕਿਸੇ ਸਮੇਂ ਦੇ ਵਿੱਚ ਜਿਹੜੀ ਕਿ ਸੀ ਸਾਚੀ ਸੀ ਸਾਰੇ ਪੰਜਾਬ ਸਬਤ ਸਿੰਧੂ ਤੇ ਸਿੰਧੂ ਉੱਪਰ ਹੋਈ ਸੀ ਮਤਲਬ ਉੱਥੇ ਜਿਹੜਾ ਕਾਫੀ ਜ਼ਿਆਦਾ ਇਹਦਾ ਪ੍ਰਭਾਵ ਮਿਲ ਜਾਂਦੇ ਸੀ ਪਰ ਅੱਗੇ ਚੱਲ ਕੇ ਪੂਰਬੀ ਪੰਜਾਬ ਉੱਪਰ ਜਿਹੜਾ ਕਿ ਸੋਰਸਾਨੀ ਦਾ ਦਬਾ ਵਧ ਗਿਆ ਤੇ ਪੈ ਸਾਚੀ ਦਾ ਘਟ ਗਿਆ ਹੁਣ ਜਿੱਥੇ ਸੋਰਸਾਨੀ ਮਤਲਬ ਮੰਨਦੇ ਆ ਵੀ ਸੋਰਸਾਨੀ ਜਿਹੜੀ ਕਿ ਆ ਪੰਜਾਬੀ ਭਾਸ਼ਾ ਦੇ ਵਿਕਾਸ ਵਿੱਚ ਅਹਿਮ ਰੋਲ ਨਿਭਾ ਕਰਦੀ ਆ ਪਰ ਸੋਰਸਾਨੀ ਜਿਹੜੀ ਕਿ ਘਟ ਜਾਂਦੀ ਆ ਪੈ ਸਾਚੀ ਦਾ ਰੋਲ ਜਿਹੜਾ ਕਿ ਜਿਆਦਾ ਸਾਨੂੰ ਕੀ ਮਿਲਦਾ ਪੈ ਸਾਚੀ ਘਟ ਜਾਂਦੀ ਆ ਔਰ ਸੋਰਸਾਨੀ ਦਾ ਜਿਹੜਾ ਕਿ ਆ ਦਬਦਬਾ ਵਧ ਜਾਂਦਾ ਪੰਜਾਬੀ ਦੀ ਸਰੋਤ ਭਾਸ਼ਾ ਦਰਾਵੜੀ ਹੁਣ ਦਰਾਵੜਵਾਦ ਜਿਹੜਾ ਕੀ ਹੈ ਇਹ ਪੰਜਾਬੀ ਨੂੰ ਕਿਵੇਂ ਜਿਹੜਾ ਕੀ ਹੈ ਅੱਗੇ ਅਸੀਂ ਮੰਨਦੇ ਆ ਵੀ ਪੰਜਾਬੀ ਭਾਸ਼ਾ ਦੇ ਸਰੋਤ ਜਿਹੜਾ ਕੀ ਹੈਗਾ ਵਿਕਾਸ ਆ ਨਿਕਾਸ ਉਹਦੇ ਵਿੱਚ ਕਿਵੇਂ ਅਸੀਂ ਮਰੋੜਾ ਲਾਦਾ ਕਰਦੇ ਨੇ ਤਾਂ ਜਿਹੜੇ ਸਾਡੇ ਕੋਲ ਅਨਹਾਕਾ ਫ੍ਰਿਤ ਕੋਟੀ ਨੇਗੇ ਇਹਨਾਂ ਦਾ ਆਪਣਾ ਇੱਕ ਅੰਗਰੇਜ਼ੀ ਦੇ ਵਿੱਚ ਲੇਖ ਆਗਾ ਜਿਹਦੇ ਵਿੱਚ ਪ੍ਰੀ ਆਰੀਅਨ origin of the pakistani languages ਉਹਦੇ ਵਿੱਚ 1991 ਵਿੱਚ ਪੇਸ਼ ਕੀਤਾ ਵੀ ਜਿਹੜੇ ਲੇਖਕ ਪੱਛਮੀ ਭਾਸ਼ਾ ਸ਼ਾਸਤਰੀਆਂ ਦੀ ਜਿਹੜੀ ਕੀ ਹੈ ਭਾਰਤੀ ਆਰਿਆ ਭਾਸ਼ਾਵਾਂ ਬਾਰੇ ਕਾਫੀ ਜ਼ਿਆਦਾ ਖੋਜ ਨੂੰ ਰੱਦ ਕਰਦੇ ਨੇ ਉਹਨਾਂ ਨੇ ਅਨੁਸਾਰ ਕੀ ਜਿਹੜੇ ਪੱਛਮੀ ਵਿਦਵਾਨ ਨੇ ਕਹਿੰਦੇ ਆਰਿਆ ਜਾਤੀਆਂ ਨੂੰ ਉੱਚਾ ਜਿਹੜਾ ਕੀ ਹੈਗਾ ਮਤਲਬ ਕਿ ਸਿੱਧ ਕਰਨ ਲਈ ਭਾਰਤ ਪਾਕ ਦੀ ਜਿਹਨੇ ਭਾਸ਼ਾ ਮੰਨ ਸੀ ਜਨਮ ਸਰੋਤ ਮਤਲਬ ਕਿ ਉਹਨਾਂ ਨੂੰ ਕੀ ਕੀਤਾ ਗਿਆ ਦੱਸਿਆ ਗਿਆ ਅਤੇ ਬੇਬੁਨਿਆਦ ਅਲੱਗ ਫਿਰਦਕੋਟੀ ਅੱਗੇ ਲਿਖਦਾ ਹੈ ਕਿ ਉੱਤਰ ਭਾਰਤ ਦੇ ਪੰਜਾਬੀ ਹਿੰਦੀ ਤੇ ਸਿੰਧ ਦੀ ਉਰਦੂ ਆਧ ਭਾਸ਼ਾ ਵਿੱਚ ਦਰਾਵੜੀ ਦੇ ਮੁੰਡਾ ਭਾਸ਼ਾਾਂ ਦੇ ਸ਼ਬਦਾਰੀ ਦੇ ਵੀ ਅੰਸ਼ ਮਿਲਦੇ ਨੇ ਮਤਲਬ ਕਹਿੰਦਾ ਵੀ ਜਿਹੜੇ ਅਸੀਂ ਕਹਿ ਸਕਦੇ ਵੀ ਪੰਜਾਬੀ ਹਿੰਦੀ ਜਿਹੜੀ ਗੁਜਰਾਤੀ ਹੋਰ ਭਾਸ਼ਾਵਾਂ ਨੇ ਇਹਦੇ ਵਿੱਚ ਸਿਰਫ ਸ਼ੋਰ ਸ਼ਾਨੇ ਤੇ ਸੱਚੇ ਤੱਕ ਹੀ ਨਹੀਂ ਗੱਲ ਸਿਮਤ ਰਣੀ ਇਹਦੇ ਵਿੱਚ ਦਰਾਵੜ ਭਾਸ਼ਾਵਾਂ ਦੇ ਵੀ ਸਾਨੂੰ ਅੰਸ਼ ਜਿਹੜੇ ਕਿਨੇ ਵੱਖਰੇ ਵੱਖਰੇ ਮਿਲਦੇ ਨੇ ਉਹਨਾਂ ਦੇ ਵਿੱਚੋਂ ਐਗਜ਼ਾਮਪਲ ਕਿਹੜੀ ਕਿਹੜੀ ਦਿੱਤੀ ਆ ਜਿਹਦੇ ਵਿੱਚੋਂ ਸਾਨੂੰ ਕਿਹੜੇ ਕਿਹੜੇ ਮਿਲਦੀਆਂ ਨੇ ਕਿ ਵੀ ਇਹਨਾਂ ਦਾ ਜਿਹੜਾ ਰੂਪ ਸੀ ਨਾ ਇਹਨਾਂ ਨੇ ਦ ਬਿੱਕੇ ਸਰੂਪ ਨਾਲ ਆ ਕਹਿੰਦੇ ਨੇ ਵੀ ਜਿਹੜੀ ਦਰਾਵੜੀ ਆ ਕਿਸ ਰੂਪ ਨਾਲ ਆਈ ਆ ਪੰਜਾਬੀ ਨੂੰ ਕਿਵੇਂ ਲੈਂਦੀ ਦੇ ਪੋਠੋਹਾਰੀ ਨੂੰ ਉਰਦੂ ਦੇ ਸੰਪਰਦਾਨਕਾਰ ਦੇ ਵਿੱਚ ਕੀ ਆ ਦਰਾਵੜੀ ਮੂਹ ਕਾਪੂ ਪੰਜਾਬੀ ਨੂੰ ਨੂ ਲੈਂਦੀ ਦੇ ਵਿੱਚ ਖੂਣਾ ਪੋਠੋਹਾਰੀ ਡੋਗਰੀ ਦੇ ਵਿੱਚ ਕੀ ਕਹਿੰਦੇ ਆ ਸਬੰਧਕਾਰਕ ਦੇ ਵਿੱਚ ਦਰਾਵੜੀ ਇਨਾਂ ਨੂ ਨਹੀਂ ਪੰਜਾਬੀ ਦੇ ਵਿੱਚ ਦਾਤ ਦੇ ਆ ਦੀ ਆ ਮਲਵਈ ਪੰਜਾਬੀ ਦੇ ਵਿੱਚ ਕਾ ਕੇ ਕੀ ਆਗਾ ਠੀਕ ਆ ਪੋਠੋਹਾਰੀ ਚ ਨਾਂ ਨਹੀਂ ਆ ਪੂਤਕਾਲੀ ਕਿਰਨ ਦੇ ਵਿੱਚ ਇਹ ਸਾਰਾ ਦਰਾਵੜ ਦੇ ਰੂਪ ਦੱਸੇ ਨੇਗੇ ਠੀਕ ਆ ਮਲਹਕ ਫਰੀਦਕੋਟੀ ਨੇ ਗਿਆ ਉਦੋਂ ਜਦੋਂ ਲਗੂ ਪ੍ਰਕਿਰਤਵਾਦੀ ਗੱਲ ਕਰਾਂਗੇ ਤਾਂ ਲਗੂ ਪ੍ਰਕਿਰਤਵਾਦੀ ਵਿੱਚ ਜਿਹਦੇ ਵਿੱਚ ਅਸੀਂ ਕਾਈ ਦੀ ਗੱਲ ਕਰਾਂਗੇ ਟੱਕ ਦੀ ਗੱਲ ਕਰਾਂਗੇ ਮਦਰ ਭਾਸ਼ਾ ਦੀ ਗੱਲ ਕਰਾਂਗੇ ਤਾਂ ਉਹਨਾਂ ਦੇ ਜਿਹੜੇ ਕਿਨਗੇ ਪੰਜ ਅਪ੍ਰੰਸ਼ ਸ਼ੋਰਸਾਨੀ ਮੰਗਦੇ ਅਦਮਗ ਦੀ ਮਹਾਰਾਸ਼ਟਰੀ ਪਰ ਸੱਚੀ ਬਾਰੇ ਵਿਦਵਾਨਾਂ ਦੇ ਡਿਕਨੀ ਇਹਨਾਂ ਨੇ ਕਾਫੀ ਜ਼ਿਆਦਾ ਸਹਿਮਤੀ ਨੂੰ ਪ੍ਰਗਟਾਇਆ ਪ੍ਰਗਟ ਆਇਆ ਇਹਨਾਂ ਦੇ ਵਿੱਚ ਸਾਡੇ ਕੋਲ ਲਗੋ ਪ੍ਰਕਾਰ ਦੇ ਵਿੱਚ ਕਿ ਕਈ ਟੱਕ ਹੋ ਗਿਆ ਮਦਰ ਹੋ ਗਿਆ ਬਹਲ ਕੀ ਹੋ ਗਿਆ ਉਪਨਗਰ ਹੋ ਗਿਆ ਇਹ ਸਾਰੀਆਂ ਆਪਰੰਸ਼ ਭਾਸ਼ਾਵਾਂ ਤੋਂ ਸੱਪ ਤੋਂ ਹੋਣ ਦੀ ਕੀ ਕਰਦੀਆਂ ਨੇਗੀਆਂ ਉਸ ਰੂਪ ਦੇ ਵਿੱਚ ਸਾਡੇ ਸਾਹਮਣੇ ਕੀ ਮਿਲਦੀਆਂ ਨੇ ਦੇਖਣ ਨੂੰ ਮਿਲਦੀਆਂ ਨੇਗੀਆਂ ਅਸਲ ਮਾਇਨੇ ਦੇ ਵਿੱਚ ਜੇ ਅਸੀਂ ਗੱਲ ਕਰਾਂਗੇ ਵੀ ਜਿਹੜਾ ਇਹਦਾ ਰੂਪ ਆਗਾ ਉਹ ਕਿੱਥੋਂ ਉੱਭਰ ਕੇ ਆਇਆ ਕਿਹੜੇ ਰੂਪ ਦੇ ਕਿਵੇਂ ਸਾਡੇ ਸਾਹਮਣੇ ਜੜੀਆਂ ਕਿਹਨੇ ਭਾਸ਼ਾਵਾਂ ਵਿੱਚ ਨਿਕਲ ਕੇ ਆਈਆਂ ਨੇਗੀਆਂ ਇਹ ਸਾਰੀਆਂ ਜਿਹੜੀਆਂ ਕਿਨੇਗੀਆਂ ਇਹਨਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾਗਾ ਜਿਵੇਂ ਅੱਜ ਪੰਜਾਬੀ ਭਾਸ਼ਾ ਦੇ ਵਿਕਾਸ ਦੀ ਗੱਲ ਕਰੀਏ ਉਸੇ ਨਿਕਾਸ ਪੜੇ ਸੀ ਵੀ ਕਿਵੇਂ ਸਾਡੇ ਕੋਲ ਜਿਹੜਾ ਕੀ ਹੈਗਾ ਉਹਦਾ ਉੱਭਰ ਕੇ ਆਉਂਦੇ ਨੇ ਜਿ세 ਵਿਕਾਸ ਮਤਲਬ ਪੰਜਾਬੀ ਭਾਸ਼ਾ ਕਿਵੇਂ ਜਿੱਤੂ ਸਟਾਰਟ ਹੋਈ ਸੀ ਅੱਜ ਜਿਹੜੀ ਕਿਵੇਂ ਕਿਵੇਂ ਕਿਹੜੇ ਕਿਹੜੇ ਵਿਕਾਸਾਂ ਦੇ ਪੜਾਅ ਦੇ ਵਿੱਚ ਨਿਕਲ ਕੇ ਆਈ ਹੈਗੀ ਜਿਵੇਂ ਅਸੀਂ ਗੱਲ ਕਰੀਏ ਵੀ 1173 ਦੀ ਗੱਲ ਕਰੀਏ ਜਾਂ 8ਵੀਂ 9ਵੀਂ ਸਦੀ ਦੀ ਗੱਲ ਕਰੀਏ ਤਾਂ ਉਦੋਂ ਪੰਜਾਬੀ ਭਾਸ਼ਾ ਦੇ ਕੀ ਕਿਹੜੇ ਰੂਪ ਦੇਖਣ ਨੂੰ ਮਿਲਦੇ ਸੀ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਰਲ ਗੱਡੀਆਂ ਸੀਗੀਆਂ ਫਿਰ ਉਸ ਤੋਂ ਬਾਅਦ ਕੀ ਆਇਆ ਬਾਬਾ ਫਰੀਦ ਜੀ ਆਉਂਦੇ ਨੇ ਫਿਰ ਉਸ ਤੋਂ ਬਾਅਦ ਸਾਡੇ ਕੋਲ ਗੁਰੂ ਨਾਨਕ ਦੇਵ ਜੀ ਦਾ ਟਾਈਮ ਪੀਰੀਅਡ ਆਉਂਦਾ ਠੀਕ ਹੈ ਫਿਰ ਹੌਲੀ-ਹੌਲੀ ਪੰਜਾਬੀ ਭਾਸ਼ਾ ਕਿਵੇਂ-ਕਿਵੇਂ ਆਪਣਾ ਰੂਪ ਜਿਹੜਾ ਧਾਰਨ ਕਰਦੀ ਆ ਕਿਸ ਰੂਪ ਦੇ ਵਿੱਚ ਸਾਨੂੰ ਅੱ ਮੇ ਦੇ ਵਿੱਚ ਕਿਹੜੇ ਰੂਪ ਦੇ ਵਿੱਚ ਸਾਹਮਣੇ ਮਿਲਦੀ ਹੈਗੀ ਤਾਂ ਉਹਦੇ ਵਿੱਚ ਜਿਹੜਾ ਕਿ ਪੰਜਾਬੀ ਵਿਕਾਸ ਤੁਹਾਨੂੰ ਸਿਲੇਬਸ ਦੇ ਵਿੱਚ ਜਿਹੜਾ ਕਿ ਦਿੱਤਾ ਹੋਇਆ ਵੀ ਵਿਕਾਸ ਦੇ ਜਿਹੜੇ ਪੜਾਅ ਨੇਗੇ ਕਿਹੜੇ-ਕਿਹੜੇ ਰੂਪ ਦੇ ਵਿੱਚ ਨੇ ਤੇ ਮੋਸਟਲੀ ਇੰਪੋਰਟੈਂਟ ਚਾਰਟ ਹੋ ਜਾਂਦਾ ਇਹਨੂੰ ਤੁਸੀਂ ਨੋਟ ਕਰ ਲਿਓ ਤੇ ਇਹਦੇ ਵਿੱਚ ਕੀ ਹੋ ਜਾਊਗਾ ਪਹਿਲਾ ਜਿਹੜਾ ਪ੍ਰਾਚਨ ਭਾਰਤੀ ਆਰਿਆ ਭਾਸ਼ਾ ਉਹ ਸੀ 1500 ਤੋਂ 600 ਬੀਸੀ ਤੱਕ ਚੱਲਦਾ ਜਿਹਦੇ ਵਿੱਚ ਅਸੀਂ ਗੱਲ ਕਰੀ ਸੀ ਵੀ ਪਹਿਲੀ ਭਾਸ਼ਾ ਜਿਹੜੀ ਕੀ ਆ ਵਿਆਡਾਂ ਦੀ ਭਾਸ਼ਾਗੀ ਵਿਦਾਂ ਦੀ ਭਾਸ਼ਾ ਕਿ ਹੋਗੀ ਵੈਦਿਕ ਸੰਸਕ੍ਰਿਤ ਹੋਗੀ ਉਸ ਤੋਂ ਬਾਅਦ ਦੂਜੀ ਕੀ ਹੋਗੀ ਕਲਾਸਿਕਲ ਸੰਸਕ੍ਰਿਤ ਲੋਕਿਕ ਭਾਸ਼ਾ ਕਹਿੰਦੇ ਜਿਹਦੇ ਵਿੱਚ ਸਾਡੇ ਕੋਲ ਰਮਾਇਣ ਮਹਾਭਾਰਤ ਲਿਖੇ ਗਏ ਸੀਗੇ ਠੀਕ ਹੈ ਉਸ ਤੋਂ ਬਾਅਦ ਦੂਜਾ ਵਿਕਾਸ ਪੜਾਇਆ ਜਿਹੜਾ ਕਿ ਮੱਧਕਾਲੀ ਭਾਰਤੀ ਇਹ ਕੀ ਹੋ ਗਿਆ ਪ੍ਰਾਚਨ ਪੁਰਾਣੇ ਸਮੇਂ ਦੇ ਵਿੱਚ ਕੀ ਆ ਵੈਦਿਕ ਸੰਸਕ੍ਰਿਤਾ ਮੱਧਕਾਲੀ ਭਾਰਤੀ ਆ ਰਹੀ ਭਾਸ਼ਾ ਉਹਦੇ ਵਿੱਚ 600 ਤੋਂ ਲੈ ਕੇ 1000 ਏਡੀ ਤੱਕ ਆ ਟਾਈਮ ਪੀਰੀਅਡ ਜ਼ਰੂਰ ਕਰ ਲਿਓ ਯਾਦ ਠੀਕ ਹੈ ਇਹ 1500 ਤੋਂ 600 ਬੀਸੀ ਤ ਇਹਦੇ ਵਿੱਚ ਕੀ ਹੋ ਗਿਆ ਪਾਲੀ ਪ੍ਰਕਿਰਤਾ ਅਸ਼ੋਕ ਪਾਲੀ 600 ਤੋਂ ਪਹਿਲੀ ਸਦੀ ਤੱਕ ਹੁੰਦੀ ਹੈ ਸਾਹਿਤਿਕ ਪ੍ਰਕਿਰਤਾ ਮਿਲਦੀਆਂ ਨੇ ਪਹਿਲੀ ਸਦੀ ਦੇ ਵਿੱਚ ਔਰ ਆਪਰਾੰਸ਼ ਮਿਲਦੇ ਨੇ 600 ਤੋਂ 1000 ਈਸਵੀ ਵਿੱਚ ਠੀਕ ਹੈ ਜਦੋਂ ਅਸੀਂ ਤੀਜੇ ਵਿਕਾਸ ਪੜਾਅ ਦੀ ਗੱਲ ਕਰਾਂਗੇ ਤਾਂ ਇਹਦੇ ਵਿੱਚ ਆਧੁਨਿਕ ਭਾਰਤੀ ਰੈਮ ਆਰਿਆ ਭਾਸ਼ਾਵਾਂ ਆ ਜਾਣਗੀਆਂ 1000 ਤੋਂ ਲੈ ਕੇ 2004 ਤੱਕ ਜਾਂ ਹੁਣ ਤੱਕ ਦੀ ਗੱਲ ਕਰਾਂਗੇ ਜਿਹਦੇ ਵਿੱਚ ਪੰਜਾਬੀ ਸਿੰਧੀ ਪਹਾੜੀ ਬੋਲੀਆਂ ਹਿੰਦੀ ਦੇ ਮੂਲ ਰੂਪ ਗੁਜਰਾਤੀ ਮਰਾਠੀ ਬੰਗਾਲੀ ਸਾਮੀ ਕੋਕੜੀ ਇਹ ਸਾਰੇ ਕਿਉਂ ਹੋ ਜਾਂਦੇ ਨੇ ਪੰਡਵੀ ਭਾਸ਼ਾ ਦੇ ਵਿਕਾਸ ਦੇ ਪੜਾਅ ਹੋ ਜਾਣਗੇ ਜਿਹੜੇ ਕਿਨੇਗੇ ਸੀ ਤਿੰਨ ਭਾਗਾਂ ਦੇ ਵਿੱਚ ਵੰਡੇ ਨੇ ਪ੍ਰਾਚੀਨ ਮੱਧ ਕਾਲੀਲ ਆਧੁਨਿਕ ਕਾਲ ਠੀਕ ਹੈ ਹੁਣ ਅਸੀਂ ਪੰਜਾਬੀ ਭਾਸ਼ਾ ਨੂੰ ਦੇਖਾਂਗੇ ਵੀ ਇਹ ਜਿਹੜੇ ਕਿ ਨੇਗੇ ਮਤਲਬ ਕਿ ਉਥਾਰ ਦੇ ਰੂਪ ਦੇ ਵਿੱਚ ਦੇਖਾਂਗੇ ਵੀ ਕਿਵੇਂ ਵਿਕਾਸ ਹੋਇਆ ਕਿਵੇਂ ਪੰਜਾਬੀ ਭਾਸ਼ਾ ਜਿਹੜੀ ਕਿ ਆ ਲਗਾਤਾਰ ਨਿਰੰਤਰਨ ਰੂਪ ਦੇ ਵਿੱਚ ਸਾਡੇ ਕੋਲ ਦੇਖਣ ਨੂੰ ਮਿਲਦੀ ਹੈਗੀ ਠੀਕ ਹੈ ਇਹਦੇ ਵਿੱਚੋਂ ਅਸੀਂ ਜਿਹੜੇ ਕਿ ਆ ਬੁੱਟਾ ਸਿੰਘ ਬਰਾੜ ਦੇ ਅਕੋਰਡਿੰਗ ਇਹਦੀ ਜਿਹੜੀ ਕਾਲ ਵਡੋ ਚਾਰ ਕਾਲਾਂ ਦੇ ਵਿੱਚ ਕਰਾਂਗੇ ਚਾਰ ਕਾਲ ਕਾਲ ਕਿਹੜੇ ਨੇਗੇ ਪਹਿਲਾ ਕੀ ਆ ਪਹਿਲਾ ਵਿਕਾਸ ਪੜਾ ਕਿਹੜਾ ਹੈਗਾ ਆਦਿਕਾਲ ਆਗਾ ਫਿਰ ਮੱਧਕਾਲ ਆ ਫਿਰ ਉੱਤਰ ਮੱਧਕਾਲ ਆ ਤੇ ਉਦਨਿਕਾਲ ਆਗਾ ਠੀਕ ਹੈ ਇਹ 1000 ਤੋਂ 1500 ਆ 1500 ਤੋਂ 1700 ਆ 1700 ਤੋਂ 1900 ਤੱਕ ਆ 1900 ਤੋਂ ਲੈ ਕੇ 2004 ਤੱਕ ਆ ਠੀਕ ਹੈ ਇਹ ਹੁਣ ਆਪਾਂ ਕੱਲੇ ਕੱਲੇ ਪਹਿਲਾ ਵਿਕਾਸ ਪੜਾ ਦੂਜਾ ਵਿਕਾਸ ਪੜਾ ਉਹਦੀ ਗੱਲ ਕਰਾਂਗੇ ਹੁਣ ਜਿਵੇਂ ਪਹਿਲੇ ਵਿਕਾਸ ਪੜਾ ਦੀ ਗੱਲ ਕਰਾਂ ਤੇ ਸੰਕਰਮਤੀ ਕਾਲ ਦੀ ਆਉਂਦੀਆਂ ਨੇ ਸੰਦੇਹਿ ਰਸਕੋ ਦਾ ਜਿਹੜੇ ਕੀ ਨੇ ਅਰਬਾਨ ਦੀ ਹੈਗੀ ਇਹਨਾਂ ਦੀ ਭਾਸ਼ਾ ਕਿਹੜੀ ਸੀ ਅਪਰੰਛ ਸੀ ਮਤਲਬ ਪਹਿਲੀ ਵਾਰ ਜਿਹੜੀ ਕੀ ਹੈ ਕੋਈ ਰਚਨਾ ਲਿਖੀ ਗਈ ਸੀਗੀ ਉਹ ਸਾਡੇ ਕੋਲ ਰਚਨਾ ਆਉਂਦੀ ਹੈ ਸਨੇਹ ਰਸਕ ਦੀ ਆਉਂਦੀ ਆ ਆਦਮਹਾਨ ਠੀਕ ਹੈ ਮਤਲਬ ਕਿ ਰਚਨਾ ਕੀ ਹੈ ਸਨੇਹ ਰਸਕ ਦਾ ਲੇਖਕ ਕੌਣ ਸੀ ਆਦਮਹਾਨ ਸੀਗੇ ਔਰ ਇਹਨਾਂ ਦਾ ਖੇਤਰ ਸੀ ਜਿਸੇ ਪੰਜਾਬ ਦੇ ਵਿੱਚ ਜਦੋਂ ਇਹ ਰਚਨਾ ਲਿਖਣ ਲੱਗੇ ਸੀਗੀ ਤਾਂ ਭਾਸ਼ਾ ਅਪ੍ਰਾਂਸ਼ ਜਿਹੜੀ ਕੀ ਯੂਜ਼ ਕੀਤੀ ਜਾਂਦੀ ਸੀ ਪ੍ਰਕਿਰਤ ਪੰਗਲਮ ਜਿਹਨੂੰ ਪਿੰਗਲ ਤੇ ਸੀਗੇ ਮਤਲਬ ਪਿੰਗਲ ઋષਿ ਸੀਗੇ ਉਹਨਾਂ ਨੇ ਲਿਖੀ ਸੀ ਰਚਨਾ ਭਾਸ਼ਾ ਕਿਹੜੀ ਹੈ ਬਿਹਾਰੀਆ ਔਰ ਇਹਦਾ ਦਾ ਖੇਤਰ ਵੀ ਬਿਹਾਰ ਹੋ ਜਾਏਗਾ ਗਿਆਨਾਸ਼ਵਰੀ ਹੈਗੀ ਇਹਨਾਂ ਦੇ ਲੇਖਕ ਸੰਤ ਗਿਆਨਾਸ਼ਵਰ ਸੀਗੇ ਮਰਾਠੀ ਨੂੰ ਰਿਪਰਜੈਂਟ ਕਰਦੇ ਸੀ ਭਾਸ਼ਾ ਤੇ ਮਹਾਰਾਸ਼ਟਰ ਨੂੰ ਰਿਪਰਜੈਂਟ ਕਰਦੀ थी ਚਾਰੇ ਪਾਦੇ ਜਿਹੜੇ ਕਿਸੇ ਸਿਧਨਾਥ ਨਾਮ ਲੇਖਕ ਨੇ ਲਿਖੇ ਚਾਰ ਪਾਦੇ ਜਿਹੜੀ ਰਚਨਾ ਲਿਖਿਆ ਔਰ ਬੰਗਲਾ ਜਿਹੜੀ ਕਿ ਬੰਗਾਲ ਨੂੰ ਰਿਪਰਜੈਂਟ ਕਰਦੇ ਸੀਗੇ ਉਸ ਤੋਂ ਬਾਅਦ ਵਿੱਚ ਜੇ ਅਸੀਂ ਗੱਲ ਕਰੀ ਵੀ ਆਦਮਾਹਨ ਨੇ ਜਿਹੜੀ ਕਾਵ ਰਚਨਾ ਸਨੇਹ ਰਸਕ ਲਿਖੀ ਹੈ ਨਾ ਉਹਦਾ ਰਚਨਾ ਕਾਲ 11ਵੀਂ ਸਦੀ ਮੰਨਿਆ ਗਿਆ ਉਹ ਡਾਕਟਰ ਪ੍ਰੇਮ ਪ੍ਰਕਾਸ਼ ਦਾ ਸਮਝਦਾ 12ਵੀਂ ਸਦੀ ਲਿਖਦੇ ਨੇ ਮਤਲਬ ਅਲੱਗ-ਅਲੱਗ ਇਹਨਾਂ ਦੇ ਵਿੱਚ ਜਿਹੜੇ ਕਿ ਆ ਕਾਫੀ ਜ਼ਿਆਦਾ ਮਤਭੇਦ ਮੰਨ ਜਾਂਦੇ ਨੇ ਵੀ ਕਿਹੜੇ ਜਿਹੜਾ ਕਿ ਸਨੇਹ ਰਸਕ ਦਾ ਜ਼ਿਆਦਾ ਸਮਾਂ ਪੀਰੀਅਡ ਜਿਹੜਾ ਸਹੀ ਮੰਨਿਆ ਜਾਂਦਾਗਾ ਅਸਲ ਦੇ ਵਿੱਚ ਸਨੇਹ ਰਸਕ ਨੂੰ ਪੰਜਾਬੀ ਭਾਸ਼ਾ ਦਾ ਇੱਕ ਪ੍ਰਤੋ ਜਿਹੜਾ ਕਿ ਕਾਵਗ੍ਰੰਥ ਮੰਨਿਆ ਜਾਂਦਾ ਮਤਲਬ ਪਹਿਲੀ ਵਾਰ ਜਿਹੜਾ ਕਿ ਆ ਕੋਈ ਗ੍ਰੰਥ ਲਿਖਿਆ ਗਿਆ ਸੀ ਕਾਵਗ੍ਰੰਥ ਉਹ ਕੀ ਹੈਗਾ ਅਦਮ ਖਾਨ ਦਾ ਸਨੇਹ ਰਸਕ ਮੰਨਿਆ ਜਾਂਦਾਗਾ ਠੀਕ ਹੈ ਕੱਲੋਂ ਕੁਐਸਚਨ ਕਿਵੇਂ ਬਣ ਕੇ ਆ ਸਕਦਾ ਵੀ ਜੇ ਤੁਸੀਂ ਪੰਜਾਬੀ ਭਾਸ਼ਾ ਦੇ ਸਭ ਤੋਂ ਪਹਿਲਾ ਜਿਹੜਾ ਕਾਵਗ੍ਰੰਥ ਕਿੰਨਾ ਪਰ ਪਾਛ ਕੀ ਸੀਗੀ ਇਹ ਪ੍ਰਾਚੀਨ ਪੰਜਾਬੀ ਦਾ ਜਿਹੜਾ ਕਿ ਰੂਪ ਸਾਨੂੰ ਦੇਖਣ ਨੂੰ ਮਿਲਦਾਗਾ ਉਸ ਵਿੱਚ ਨਾਚ ਜੋਗੀਆਂ ਦਾ ਮੋਢੀ ਜਿਹੜਾ ਕਿ ਗੁਰਖਨਾਥ ਆਦਿ ਨੇ ਫਿਰ ਸਾਡੇ ਕੋਲ ਕੀ ਆਇਆ ਤੇ ਜਿਹੜੀ ਕੀ ਆ ਨਾਚ ਪਰੰਪਰਾ ਜਿਹੜੀ ਸਟਾਰਟ ਹੋ ਜਾਂਦੀ ਹੈਗੀ ਜਿਹਦੇ ਵਿੱਚ ਸਾਡੇ ਕੋਲ ਗੁਰਖ ਨਾਥ ਪਰੰਪਰਾ ਦੇ ਮੋਢੀ ਕੌਣ ਹੋ ਜਾਣਗੇ ਗੁਰਖਨਾਥ ਹੋ ਜਾਣਗੇ ਹਾਲਾਂਕਿ ਜਿਹੜੇ ਕੀ ਸੀਗੇ ਸਾਡੇ ਕੋਲ ਜਲੰਧਰ ਨਾਥ ਮਚੰਦਰ ਨਾਥ ਗੁਰਖਨਾਥ ਦੇ ਗੁਰੂ ਜਿਹੜੇ ਕੀ ਸੀਗੇ ਮੰਨੇ ਜਾਂਦੇ ਸੀਗੇ ਪਰ ਇਸ ਤੋਂ ਇਲਾਵਾ ਜਲੰਧਰ ਨਾਥ ਚਰੰਗੇ ਚਰਪੜ ਨਾਥ ਰਤਨ ਨਾਥ ਜਿਹੜੇ ਕਿ ਨੇਗੇ ਗੋਪੀ ਨਾਥ ਹੋਰ ਵੀ ਸਾਨੂੰ ਨਾਥਾਂ ਦੇ ਕੀ ਨੇ ਹਵੇਲੇ ਹਵਾਲੇ ਮਿਲਦੇ ਨੇਗੇ ਇਹਨਾਂ ਦੇ ਵਿੱਚ ਹੁਣ ਸਾਨੂੰ ਕਿਹੜੇ ਕਿਹੜੇ ਨਾਚ ਜੋਗੀਆਂ ਨੇ ਬਣ ਕੇ ਮਿਲਦੀਆਂ भी मरे अणखाया मरे गोरख कहे पूता संजमी तरे दाम काट बागल ले आया मोह कहे मेरा पुत्र ब्याया गीली लकड़ी को कुंड लाया तीन छाल मूल सनखाया ठीक है पे एक का जो मैं ना कहूं आत्म का जोगी, जोगी पढ़ना हूँ ठीक है जब आवेगी काल कटा तब छोड़ जाएगी लटपट ਮਤਲਬ ਕਿ ਇਹਦੇ ਵਿੱਚ ਸਾਨੂੰ ਕੀ ਆ ਸਦੂਕੜੀ ਭਾਸ਼ਾ ਜੇ ਖੜੀ ਭਾਸ਼ਾ ਬੋਲੀ ਬੋਲ ਸਕਦੇ ਆਪਾਂ ਉਹਦੇ ਰੂਪ ਜਿਹੜੇ ਕਿ ਨੇ ਅੰਸ਼ ਮਿਲਦੇ ਨੇਗੇ ਇਹਨਾਂ ਦੇ ਵਿੱਚ ਹੁਣ ਤੁਸੀਂ ਕਹਿ ਸਕਦੇ ਹੋ ਵੀ ਕਿਹੜੇ ਕਿਹੜੇ ਰੂਪ ਨੇਗੇ ਜਿਵੇਂ ਕਿ ਆ ਨਾਚਯੋਗਿਨੀ ਭਾਸ਼ਾ ਦੀ ਬੰਨਗੀ ਦੇ ਵਿੱਚ ਕੀ ਆ ਖਾਇਆ ਵੀ ਮਰੇ ਅਣਖਾਇਆ ਵੀ ਮਰੇ ਠੀਕ ਹੈ ਇਹਦੇ ਵਿੱਚ ਕੀ ਹੋ ਗਿਆ ਇਹ ਸਾਰੀ ਕੀ ਗੋਰਖਨਾਥ ਦੀ ਚਰਪਟਨਾਥ ਦੀ ਹੋ ਗਈ ਠੀਕ ਹੈ ਇਹ ਵਾਲੀ ਭਾਸ਼ਾ ਉਹ ਸੋਤ ਸਨੇਹਰਸਕ ਦੀ ਭਾਸ਼ਾ ਆਦਮਹਾਨ ਦੇ ਵਿੱਚ ਕੀ ਹੋ ਗਿਆ ਵੀ ਇਹਦੇ ਵਿੱਚ ਅਲੱਗ-ਅਲੱਗ ਜਿਹੜੇ ਕਿ ਨੇਗੇ ਵਰਤੇ ਗਏ ਨੇ ਜਿਵੇਂ ਸਨੇਹਰਸਕ ਦੇ ਵਿੱਚ ਕੀ ਹੈਗਾ ਇਮ ਕਿਮ ਜਿਮ ਪੰਜਾਬੀ ਦੇ ਵਿੱਚ ਇਵੇਂ ਕਿਵੇਂ ਜਿਵੇਂ ਮਲਵਾਈ ਦੇ ਵਿੱਚ ਇਵੇਂ ਕਿਵੇਂ ਜਿਵੇਂ ਠੀਕ ਹੈ ਇਹ ਭਾਸ਼ਾ ਮਾ ਜਿਹੜੀ ਕਿ ਨਹੀਂ ਗੀਏ ਸਾਨੂੰ ਅਲੱਗ-ਅਲੱਗ ਗਰੁੱਪ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ ਫਿਰ ਸਾਡੇ ਕੋਲ ਬਾਬਾ ਫਰੀਦ ਦਾ ਟਾਈਮ ਪੀਰੀਅਡ ਆ ਜਾਂਦਾ ਇਹਨਾਂ ਨੇ ਵੀ ਜਿਹੜੀ ਕਿ ਆਪਣੀ ਭਾਸ਼ਾ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕਿ ਹੈਗਾ ਮਤਲਬ ਕਿ ਸਾਨੂੰ ਨਿਖਰਵਾ ਜਿਹੜਾ ਕਿ ਰੂਪ ਦੇਖਣ ਨੂੰ ਮਿਲਦਾਗਾ ਫਰੀਦ ਜੀ ਦਾ ਜਿਹੜਾ ਕਿ ਡੇਰਾ ਮਤਲਬ ਲਹਿੰਦੇ ਪੰਜਾਬ ਦੀ ਤਾਰਫ ਵੱਲ ਸੀਗਾ ਮਤਲਬ ਜਿੱਥੇ ਉਹ ਰਹਿੰਦੇ ਸੀਗੇ ਇਹਨਾਂ ਦੀ ਭਾਸ਼ਾ ਵੀ ਜਿਹੜੀ ਕਿ ਅਪਰੈਂਸ਼ਨ ਨੂੰ ਮਿਸ਼ਰਤ ਰੂਪ ਦੇ ਵਿੱਚ ਕੀ ਕਰਦੀ ਹੈਗੀ ਲੈ ਕੇ ਜਾਂਦੀ ਆ ਪਰ ਲਹਿੰਦੀ ਪੰਜਾਬ ਦੀ ਜਿਹੜੀ ਕਿ ਮ ਕਿਹੜੀ ਹੋ ਗਈ ਮਲਤਾਨੀ ਨੂੰ ਰਿਪਰੈਜ਼ੈਂਟ ਕਰਨ ਨੇ ਕੋਸ਼ਿਸ਼ ਆ ਸਕਦੇ ਨੇ ਪਾਪਾ ਫ੍ਰੀਜ ਦੀ ਕਿਹੜੀ ਭਾਸ਼ਾ ਨਾਲ ਸੰਬੰਧੀ ਸੀਗੇ ਉਹਨਾਂ ਦੀ ਰਚਨਾਵਾਂ ਤਾਂ ਮਲਤਾਨੀ ਨਾਲ ਹੀ ਰਿਪਰੈਜ਼ੈਂਟ ਕਰਨਾ ਹੈ ਤੁਸੀਂ ਤੇ ਸਦੋ ਕੁੜੀ ਭਾਸ਼ਾ ਦੇ ਵੀ ਕੁਝ ਜਿਹੜੇ ਕਿ ਨੇ ਅੰਸ਼ ਮਿਲਦੇ ਨੇਗੇ ਮਲਤਾਨੀ ਕੋ ਉਪਭਾਸ਼ਾ ਸੀ ਜਿੱਥੇ ਕੀ ਹੈਗਾ ਮਲਤਾਨੀ ਇੱਕ ਡਾਇਲੈਕਟ ਸੀ ਜਿਵੇਂ ਆਪਣੇ ਪੰਜਾਬੀ ਦੀ ਜਿਹੜੀ ਕਿ ਮਲਵਈ ਅਲੱਗ-ਅਲੱਗ ਭਾਸ਼ਾਵਾਂ ਨੇਗੀਆਂ ਉਹ ਵੀ ਜਿਹੜੀ ਕਿ ਮਲਤਾਨੀ ਵੀ ਉਪਭਾਸ਼ਾ ਮੰਨੀ ਜਾਂਦੀ ਸੀਗੀ ਉਸ ਤੋਂ ਬਾਅਦ ਕੀ ਹੈਗਾ ਜਿਹੜੇ ਬਾਬਾ ਫਰੀਦ ਦੇ ਸ਼ਲੋਕ ਨੇਗੇ ਤੇ ਅਰਬੀ ਫਾਰਸੀ ਦੀ ਨਾਲ-ਨਾਲ ਕੀ ਨੇਗੇ ਮਤਲਬ ਕਿ ਉਹਨਾਂ ਦੇ ਲਫ਼ਜ਼ ਵੀ ਆਏਗੇ ਠੀਕ ਹੈ ਸ਼ਲੋਕਾਂ ਦੇ ਵਿੱਚ ਅਰਬੀ ਫਾਰਸੀ ਦੇ ਜਿਹੜੇ ਕੀ ਨੇਗੇ ਸਾਨੂੰ ਜਿਹੜਾ ਕੀ ਉਹਨਾਂ ਦਾ ਖਾਸ ਜਿਹੜਾ ਕੀ ਧਿਆਨ ਮਿਲਦਾ ਦੇਖਣ ਦੇ ਵਿੱਚ ਮਿਲਦਾਗਾ ਉਸ ਤੋਂ ਬਾਅਦ ਜਿਵੇਂ ਕੀਆ ਮਲਕ ਹੋ ਗਿਆ ਸ਼ੈਤਾਨ ਹੋ ਗਿਆ ਅਲਹਾ ਰੱਬਾ ਹੋ ਗਿਆ ਮਲਕਤ ਮਸੂਦ ਹੋ ਗਿਆ ਰੋ ਹੋ ਗਿਆ ਇਹ ਸਾਰੇ ਰੂਪ ਜਿਹੜੇ ਕੀ ਨੇਗੇ ਸਾਨੂੰ ਕਿਹਦੇ ਮਿਲਦੇ ਨੇ ਅਰਬੀ ਫਾਰਸੀ ਦੀ ਸ਼ਬਦਾਵਲੀ ਦੀ ਮਿਲਦੇ ਨੇ ਠੀਕ ਹੈ ਉਸ ਤੋਂ ਬਾਅਦ ਜੇ ਅਸੀਂ ਹੋਰ ਗੱਲ ਕਰੀਏ ਵੀ ਜਿਹੜੇ ਕੀ ਆ ਜਿਵੇਂ ਇਸ ਤਰ੍ਹਾਂ ਲੈਂਦੀ ਦਾ ਮੈਂਡਾ ਟੈਂਡਾ ਸ਼ਬਦ ਹੋ ਗਿਆ ਜਿਹੜੇ ਬਾਬਾ ਫਰੀਦ ਜੀ ਯੂਜ਼ ਕਰਦੇ ਨੇ ਲੈਂਦੀ ਭਾਸ਼ਾ ਦਾ ਜ਼ਿਆਦਾ ਯੂਜ਼ ਕਰਦੇ ਨੇ ਠੀਕ ਹੈ ਫ੍ਰੀਜੀ ਦੀ ਭਾਸ਼ਾ ਜਿਹੜੀ ਕਿ ਮਲਤਾਨੀ ਤੇ ਅਪਰੰਛ ਦੇ ਨਾਲ-ਨਾਲ ਖੜੀ ਬੋਲੀ ਤੇ ਸਦੂਖੜੀ ਭਾਸ਼ਾ ਦੇ ਵੀ ਮੂਲ ਦੇ ਨੇ ਮਤਲਬ ਕਿ ਜਿਹੜੀ ਸਾਦੋਂ ਦੇ ਮੁਖ ਦੇ ਵਿੱਚੋਂ ਨਿਕਲ ਗਈ ਜਿਹੜੀ ਖੜੀ ਬੋਲੀ ਬੋਲਦੇ ਆ ਜਾਂ ਫਿਰ ਸਦੂਖੜੀ ਭਾਸ਼ਾ ਬੋਲਦੇ ਨੇ ਗਿਆ ਇਹ ਜਿਹੜੀ ਕਿ ਮਲਤਾਨੀ ਤੇ ਅਪਰੰਛ ਦੇ ਨਾਲ-ਨਾਲ ਬਾਬਾ ਫ੍ਰੀਜੀ ਦੀ ਭਾਸ਼ਾ ਜਿਹੜੀ ਕਿ ਰਿਪਰੈਜ਼ੈਂਟ ਹੁੰਦੀ ਹੈਗੀ ਜਿਵੇਂ ਕਿ ਇਹ ਫਿਰ ਦੇਖਣ ਕੀ ਆਸ ਅਤੇ ਚਲਣ ਕਰ ਸਾਜ ਮਤਲਬ ਕਿ ਇਹ ਦੇ ਉਹ ਨੈਨੋ ਮਤਿ ਹੋ ਫਿਰ ਦੇਖਣ ਕੀ ਆਸ ਹਨ ਤਾਂ ਇਹ ਵਾਲੀਆਂ ਜਿਹੜੀਆਂ ਕੋਟੇਸ਼ਨਾਂ ਨੇਗੀਆਂ ਜੇ ਫਿਰ ਦੇਖਣ ਕੀ ਆਸ ਦੇ ਵਿੱਚ ਹੀ ਹੋ ਗਿਆ ਸਾਨੂੰ ਅਪਰੰਛ ਭਾਸ਼ਾ ਦਾ ਜਿਹੜਾ ਕਿ ਇਹ ਕੀ ਹਾਲ ਵਿੱਚ ਹਮ ਤੇ ਬਾੜ ਪ੍ਰਾਇਦੈਸਨ ਸਾਈ ਮੂਜੇਨਾ ਦੇ ਵਿੱਚ ਮੂਜੇ ਤੇ ਖੜੀ ਬੋਲੀ ਦੇ ਪ੍ਰਨਾਮ ਨੇ ਠੀਕ ਹੈ ਇਹ ਸਾਰੇ ਅਲੱਗ-ਅਲੱਗ ਬੋਲੀਆਂ ਦੇ ਵਿੱਚ ਸਾਨੂੰ ਕੀ ਮਿਲਦੇ ਨੇਗੇ ਇਹਨਾਂ ਦਾ ਰੂਪ ਦੇਖਣ ਨੂੰ ਮਿਲਦਾਗਾ ਠੀਕ ਹੈ ਫ੍ਰੀਜ ਦੀ ਬਾਣੀ ਪਾਸ਼ਾ ਜਿਹੜੀ ਕੀ ਆ ਪਛਵੀਂ ਪੰਨਾ ਵੀ ਮੁਲਤਾਨੀ ਲੈਂਦੀ ਹੈ ਜਿਸ ਦੇ ਉੱਪਰ ਕੀ ਆ ਭ੍ਰੰਸ਼ ਤੇ ਖੜੀ ਬੋਲੀ ਸੁਦਖੜੀ ਦਾ ਕੀ ਪ੍ਰਭਾਵ ਪੈਂਦਾਗਾ ਠੀਕ ਹੈ ਮਤਲਬ ਕਿ ਬੋਲੀ ਕਿਹੜੀ ਹੋ ਗਈ ਮੁਲਤਾਨੀ ਦੇ ਲੈਂਦੀ ਹੈਗੀ ਪਰ ਜਿਹੜਾ ਕਿ ਆ ਭ੍ਰੰਸ਼ ਤੇ ਖੜੀ ਬੋਲੀ ਦਾ ਕੀ ਪੈਂਦਾਗਾ ਇਹਨਾਂ ਦੇ ਉੱਪਰ ਇਮਪੈਕਟ ਪੈ ਰਿਹਾ ਹੈਗਾ ਠੀਕ ਹੈ ਇਹ ਚੀਜ਼ ਤੁਸੀਂ ਯਾਦ ਰੱਖਣੀ ਹੈਗੀ ਉਸਵਾਜੇ ਬਾਬਾ ਫਰੀਦ ਜੀ ਸੋਲਮਿਸ ਬਾਬਾ ਫਰੀਦ ਜੀ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਟਾਈਮ ਪੀਰੀਅਡ ਦੀ ਗੱਲ ਕਰਾਂਗੇ ਤਾਂ ਉਹਨਾਂ ਦਾ ਵੀ ਜਿਹੜਾ ਕੀ ਹੈ ਸਾਨੂੰ ਪੰਜਾਬੀ ਭਾਸ਼ਾ ਦੇ ਜਿਹੜਾ ਕੀ ਹੈਗਾ ਦੂਜੇ ਵਿਕਾਸ ਪੜਾਅ ਦੇ ਵਿੱਚ ਸੋਲਮਿਸ ਦੇ ਵਿੱਚ ਦੇਖਣ ਨੂੰ ਮਿਲਦਾਗਾ ਜਿੱਥੇ ਇਸ ਗੁਰਮਤ ਕਾਵਤਾਰਾ ਦੇ ਨਾਲ-ਨਾਲ ਹੋਰ ਜਿਹੜਾ ਕੀ ਹੈ ਸੁਨਹਿਰੀ ਯੁੱਗ ਦਾ ਆਰੰਭ ਹੁੰਦਾਗਾ ਜਿਹਦੇ ਵਿੱਚ ਸਾਡੇ ਕੋਲ ਗੁਰਮਤ ਕਾਵਤਾਰਾ ਕਿੱਸਾ ਕਾਵਤਾਰਾ ਸੂਫੀ ਕਾਵਤਾਰਾ ਵਾਰ ਸਾਹਿਤ ਸਾਖੀ ਸਾਹਿਤ ਹੋ ਗਿਆ ਲੋਕ ਸਾਹਿਤ ਹੋ ਗਿਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਨੀਆਂ ਗਈਆਂ ਵਿਦ ਆਵਾ ਮਿਲਦੀਆਂ ਨੇ ਗਿਆ ਇਹ ਸਾਰੀਆਂ ਉਸਰੂਪ ਦੇ ਵਿੱਚ ਕੀ ਕੀਤੇ ਗਏ ਸੀ ਸ਼ਾਮਿਲ ਕਰਤੀਆਂ ਗਈਆਂ ਸੀ ਠੀਕ ਹੈ ਤਾਂ ਇਨਾਂ ਪਾਸੋਂ ਦਾ ਵੀ ਜਿਹੜਾ ਕੀ ਆਗਾ ਸਾਡੇ ਕੋਲ ਕਾਫੀ ਜ਼ਿਆਦਾ ਕੀਆ ਫਾਰਸੀ ਦਾ ਦਬਦਬਾ ਮਿਲਦਾਗਾ ਠੀਕ ਹੈ ਉਦੋਂ ਬਾਅਦ ਸਾਡੇ ਕੋਲ ਜਦੋਂ ਮਤਲਬ ਕਿ ਸੂਫੀ ਦਰਬੇਸ਼ਾਂ ਦੇ ਬਾਬਾ ਫਰੀਦ ਦੀ ਗੱਲ ਕਰਾਂਗੇ ਗੁਰੂ ਸਾਹਿਬਾਨ ਦੀ ਗੱਲ ਕਰਾਂਗੇ ਤਾਂ ਜਿੱਥੇ ਸਾਡੇ ਕੋਲ 1704 ਦੇ ਇਸਵੀ ਦੇ ਵਿੱਚ ਪੰਜ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਪੂਰਾ ਗੁਰਗ੍ਰੰਥ ਸਾਹਿਬ ਜੀ ਦਾ ਸੰਕਲਨ ਕਰਾਉਂਦੇ ਨੇ ਉੱਥੇ ਸਾਨੂੰ ਜਿਹੜਾ ਕਿ ਇਹ ਇੱਕ ਆਧਗ੍ਰੰਥ ਦਾ ਸੰਪਾਦਨ ਇੱਕ ਮੂਲਕ ਖਜ਼ਾਨਾ ਪ੍ਰਾਪਤ ਹੁੰਦਾ ਜਿਹਦੇ ਵਿੱਚੋਂ 6 ਗੁਰੂ ਸਾਹਿਬਾਨ 15 ਭਾਗ ਦਾ 11 ਭਾਟਾ ਦੇ 4 ਗੁਰੂ ਸਾਹਿਬਾਨ ਦੇ ਜਿਹੜੇ ਕਿ ਸੀਗੇ ਗੁਰੂ ਘਰ ਦੇ ਰਬਾਬੀ ਸੀਗੇ ਉਹਨਾਂ ਦੀ ਬਾਣੀ ਨੂੰ ਸ਼ਾਮਲ ਕੀਤਾ ਜਿਨ੍ਹਾਂ ਦੇ ਵਿੱਚੋਂ ਹਰ ਇੱਕ ਭਾਸ਼ਾ ਦੇ ਵਿੱਚ ਕੀ ਹੋਇਆ ਕਲਾਸਿਕਲ ਭਾਸ਼ ਜਿਹਦੇ ਵਿੱਚ ਗ੍ਰੰਥ ਦੀ ਭਾਸ਼ਾ ਕੀ ਹੋਗੀ ਲੈਂਦੀ ਹੋਗੀ ਖੜੀ ਹੋਗੀ ਮਰ ਅਲੱਗ ਅਲੱਗ ਰੂਪ ਜਿਹੜੇ ਦੇਖਣ ਨੂੰ ਮਿਲਦੇ ਨੇ ਖੜੀ ਬੋਲੀ ਹੋ ਗਿਆ ਸਦੂਕੜੀ ਹੋ ਗਿਆ ਮਾਝੀ ਪੰਜਾਬੀ ਹੋ ਗਿਆ ਪਾਗੜੀ ਹੋ ਗਿਆ ਬੰਗਰੂ ਰਾਜਸਤਾਨੀ ਸਿੰਧੀ ਬ੍ਰਿਜਜੀ ਅਵਧੀ ਬਿਹਾਰੀ ਹੋ ਗਿਆ ਸੱਭਕ੍ਰਿਤੀ ਪ੍ਰਕਿਰਤਾ ਭੰਨਸ਼ ਗਾਥਾ ਫਾਰਸੀ ਦੇ ਪਹਾੜੀ ਬੋਲੀਆਂ ਦਾ ਕੀ ਮਿਲਦਾਗਾ ਇੰਨਾ ਸਾਰੇ ਰੂਪਾਂ ਦੇ ਵਿੱਚ ਕੀ ਮਿਲਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਮਿਸ਼ਰਣ ਆਗਾ ਜਿੰਨੇ ਵੀ ਗੁਰੂ ਸਾਹਿਬਾਨ ਨੇ ਬਾਣੀ ਲਿਖੀ ਆ ਭਗਤਾਂ ਦੀ ਬਾਣੀ ਹੋਗੀ ਭੱਟਾਂ ਦੀ ਬਾਣੀ ਹੋਗੀ ਗੁਰੂ ਘਰ ਦੇ ਜਿਹੜੇ ਕਿ ਨੇ ਰਾਗੀ ਰਬਾਬੀਆਂ ਦੀ ਬਾਣੀ ਹੋਗੀ ਇਹ ਸਾਰੇ ਕੀ ਮਿਲਦੇ ਨੇ ਇਹਨਾਂ ਦਾ ਮਿਸ਼ਰਣ ਮਿਲਦਾਗਾ ਉਦੋਂ ਵੇਲੇ ਜਦੋਂ ਅਸੀਂ ਸਾਰਵੇਂ ਸਦੇ ਜਾਂਦੇ ਨੇ ਤਾਂ ਸਾਡੇ ਕੋਲ ਭਾਈ ਗੁਰਦਾਸ ਜੀ ਦੇ 39 12 ਸਾਨੂੰ ਪਤੀਏ ਵੀ ਦੇਖਣ ਨੂੰ ਮਿਲਦੇ ਨੇ ਇਹਨਾਂ ਦੇ ਵਿੱਚ ਲਹਿੰਦੀ ਸਿੰਧੀ ਸੱਭਿਆਚਾਰਕ ਖੜੀ ਬੋਲੀ ਆਪ੍ਰਾਂਸ਼ ਕੇਂਦਰੀ ਪੰਜਾਬੀ ਇਹਨਾਂ ਦੇ ਵਿੱਚ ਵੀ ਭਾਈ ਵੀਰ ਸਿੰਘ ਜੀ ਨੇ ਅਲੱਗ-ਅਲੱਗ ਜਿਹੜੀਆਂ 12ਵਾਂ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਕੀ ਕੀਤੀਆਂ ਨੇ ਰਚੀਆਂ ਲਈਆਂ ਉਸ ਤੋਂ ਬਾਅਦ ਸਾਡੇ ਕੋਲ ਜਿਹੜਾ ਗੁਰੂ ਸਾਹਿਬਾਂ ਤੋਂ ਇਲਾਵਾ ਸਾਡੇ ਕੋਲ ਕਿੱਸਾ ਕਾਦਰ ਵਿੱਚ ਦਮੋਦਰ ਆ ਜਾਂਦਾ ਜਿਹਦੇ ਵਿੱਚ ਮਲਤਾਨੀ ਰੰਗ ਦੇ ਖੇਡ ਪੰਜਾਬੀ ਜਿਹੜੀ ਕਿ ਹੀਰ ਦੀ ਪਹਿਲੀ ਵਾਰ ਪ੍ਰੇਮ ਦਾ ਤੁਹਾਨੂੰ ਬਿਆਨ ਕਰਦੇ ਨੇ ਪਿੱਲੂ ਦਾ ਮਿਰਜ਼ਾ ਸਾਹਿਬਾ ਕਿੱਸਾ ਜਿਹੜਾ ਕਿ ਮਾਝ ਦੀ ਪਿੰਡੂ ਬੋਲੀ ਦੇ ਵਿੱਚ ਲਿਖਿਆ ਗਿਆ ਅਹਿਮਦ ਨੇ ਆਪਣਾ ਕਿੱਸਾ ਕੇਂਦਰੀ ਬੋਲੀ 'ਚ ਲਿਖਿਆ ਹਾਫੇ ਬੁਰਕਾਰ ਦੇ ਪਾਸ਼ਾ ਕਿੱਡੀ ਹੈ ਪੰਜਾਬੀ ਆ ਫਾਰਸੀ ਸ਼ਬਦਾਂ ਵਾਲੀ ਦੀ ਪਰਮਾਗੀ ਜਿਵੇਂ ਕਿ ਬੰਬਲ ਖੋ ਸਟਿਓ ਜੇ ਪੈਲੂ ਹੁਣ ਤਾਂ ਸੋਭਾ ਲੋਹੇ ਆਖਿਤ ਮੋਦਰ ਅਗ ਹਟੇ ਜੋ ਲੋਗ ਸਿਸਾ ਲੋਹੀ ਮਤਲਬ ਇਹ ਸਾਰੇ ਜਿਹੜੇ ਸਾਈਭਾ ਗਏ ਤੇ ਨੂੰ ਕੋਈ ਪਸਾਰੀ ਦੀ ਹੱਟ ਪਕੜ ਨਾ ਜਾਏ ਤੱਕੜੀ ਹਾਰ ਨਾ ਜਾੜੇ ਵਟ ਹਨ ਮਤਲਬ ਇਹ ਸਾਰੇ ਜਿਹੜੇ ਕਿ ਸਾਨੂੰ ਰੂਪ ਮਿਲਦੇ ਨੇਗੇ ਅਲੱਗ-ਅਲੱਗ ਪਾਸ਼ਾ ਦੇ ਅਲੱਗ-ਅਲੱਗ ਜਿਹੜੇ ਕਿ ਨੇ ਇਹਨੇ ਤੋਂ ਮਿਲਦੇ ਨੇਗੇ ਠੀਕ ਹੈ ਕਵੀਆਂ ਦੇ ਵਿੱਚ ਜਿਹੜੇ ਕਿ ਨੇਗੇ ਸਾਡੇ ਕੋਲ ਕਿੱਸਾ ਕਾਵਾਂ ਦੇ ਵਿੱਚ ਰੂਪ ਦੇ ਵਿੱਚ ਮਿਲਦੇ ਨੇ ਜਿਵੇਂ ਕਿੱਸਾ ਕਾਵ ਤੋਂ ਬਾਅਦ ਸੂਫੀ ਦੀ ਗੱਲ ਕਰਾਂਗੇ ਤਾਂ ਜਿਵੇਂ ਸਾਡੇ ਕੋਲ ਸ਼ਾਹ ਹੁਸੈਨ ਹੋਗੇ ਸੁਲਤਾਨ ਬਾਹੂ ਹੋਗੇ ਸੁਲਤਾਨ ਬਾਹੂ ਤੋਂ ਬਾਅਦ ਸ਼ੀਰਫੀ ਅਲੱਗ-ਅਲੱਗ ਰੂਪ ਦੇ ਵਿੱਚ ਮਿਲਦੀਆਂ ਨੇਗੀਆਂ ਬਾਹੂ ਦੀ ਬੋਲੀ ਜਿਹੜੀ ਕਿ ਸਾਤ ਮੁਰਾਦੀ ਚੰਗ ਦੇ ਇਲਾਕੇ ਨਾਲ ਸੰਬੰਧਿਤ ਆ ਗਈ ਸ਼ਾਹ ਸਰਫੋ ਹੁਸੈਨ ਹੋਗੇ ਅਲੱਗ-ਅਲੱਗ ਜਿਹੜੇ ਕਿ ਇਹਨਾਂ ਦੀ ਤਸਵੀਰ ਵੀ ਸਾਨੂੰ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਜਿਵੇਂ ਤੀਜੇ ਪੜਾਅ ਦੇ ਵਿੱਚ ਆ ਜਾਈਏ ਤਾਂ ਤੀਜਾ ਪੜਾਅ ਜਿਹੜਾ ਕਿ 18ਵੀਂ ਸਦੀ ਦੀ ਚੜਤ ਨਾਲ ਜਿਹੜਾ ਕਿ ਇਹ ਸ਼ੁਰੂ ਹੋ ਜਾਂਦਾ ਜਿਹਦੇ ਵਿੱਚ ਸਾਡੇ ਕੋਲ ਫਾਰਸੀ ਦੇ ਜਿਹੜਾ ਕਿ ਅਸਰ ਫਰੀਦ ਦੀ ਭਾਸ਼ਾ ਨਾਲ ਜਿਹੜਾ ਕਾਫੀ ਦੇਖਣ ਨੂੰ ਮਿਲਦਾਗਾ ਇਦੇ ਵਿੱਚ ਵਾਰਿਸ ਸ਼ਾਹ ਦੇ 18ਵੇਂ ਸੈਜਾ ਸਮੋਰ ਕਵੀ ਆ ਮਹਾਨ ਕਵੀ ਹੀਰ ਜਿਹੜੀ ਕੀ ਆ ਘਰ ਘਰ ਪਹੁੰਚਦੀ ਆ ਵਾਰਿਸ ਦੀ ਬਾਸ਼ਾ ਜਿਹੜੀ ਕੀ ਆ ਫਾਰਸੀ ਪ੍ਰਧਾਨ ਮੰਨੀ ਜਾਂਦੀ ਆ ਅੱਗੇ ਸਾਡੇ ਕੋਲ ਜਿਹੜਾ ਪਹਿਲਾ ਕਾਪ ਬੰਦਾ ਉਹ ਵੀ ਜਿਹੜਾ ਕਿ ਸਾਨੂੰ ਵਾਰਿਸ ਜਿਹੜਾ ਕਿ ਇਹ ਦੇਖਣ ਨੂੰ ਮਿਲਦਾਗਾ ਠੀਕ ਹੈ ਜਿਹਦੇ ਵਿੱਚ ਲਗਭਗ 20 ਸ਼ਬਦ ਜਿਹੜੇ ਕਿ ਨੇ ਅਰਬੀ ਫਾਰਸੀ ਦੀ ਨੇ ਅਵਲ ਹਮਦ ਖੁਦਾ ਹੈ ਠੀਕ ਹੈ ਵਿਰਦ ਇਸ਼ਕ ਇਹ ਰੱਬ ਸਾਰੇ ਉਸੂਲ ਕੀ ਲੇਗੇ ਸਾਡੇ ਕੋਲ ਜਿਹੜੇ ਅਰਬੀ ਫਾਰਸੀ ਦੇ ਮਿਲਦੇ ਲੇਗੇ ਆ ਹਾਸ਼ਮ ਦੀ ਅਹਿਮਦ ਯਾਰ ਇਹਨਾਂ ਦੇ ਵਿੱਚ ਵੀ ਅਲੱਗ-ਅਲੱਗ ਗਰੁੱਪ ਜਿਹੜੇ ਕਿਨੇ ਦੇਖਣ ਨੂੰ ਮਿਲਦੇ ਨੇ ਚੌਥਾ ਵਿਕਾਸ ਜਿਹੜਾ ਆਖਰੀ ਵਿਕਾਸ ਪੜਾਇਆ ਹੈਗਾ ਇਹਦੇ ਵਿੱਚ ਕੀ ਹੈ 20ਵੀਂ ਸਦੀ ਦੇ ਆਰੰਭ ਤੋਂ ਪੰਜਾਬੀ ਭਾਸ਼ਾ ਦੀ ਜਿਹੜੀ પરિਸਥਿਤੀਆਂ ਸੀਗੀਆਂ ਉਹ ਕਾਫੀ ਜ਼ਿਆਦਾ ਤਬਦੀਲ ਹੁੰਦੀਆਂ ਗਿਆ ਚਾਹੀ ਅਸੀਂ ਜਿਹੜੀ ਕਿਨੇਗੇ ਪੰਜਾਬੀ ਭਾਸ਼ਾ ਦਾ ਜਿਹੜਾ ਵਿਕਾਸ ਦੇ ਪੜਾਣ ਹੈਗੇ ਉਹਨਾਂ ਨੂੰ ਕਾਫੀ ਜ਼ਿਆਦਾ ਮਤਲਬ ਕਿ ਧਿਆਨ ਵਿੱਚ ਜਿਹੜਾ ਕੀ ਹੈਗਾ ਮੱਦੇ ਨਜ਼ਰ ਰੱਖਦੇ ਹੋ ਹਰ ਇੱਕ ਵਿਕਾਸ ਦੇ ਪੜਾਣ ਨੂੰ ਉਹਨਾਂ ਨੂੰ ਧਿਆਨ ਦੇ ਵਿੱਚ ਦੇਖਿਆ ਪੜ੍ਹਿਆ ਸਮਝਿਆ ਅਲੱਗ-ਅਲੱਗ ਸਾਡੇ ਕੋਲ ਵਿਦਵਾਨਾਂ ਨੇ ਜਿਹੜੇ ਕਿ ਨੇਗੇ ਆ ਉਹਨਾਂ ਦੀਆਂ ਰਚਨਾਵਾਂ ਨੂੰ ਕਹਿ ਸਕਦੇ ਆ ਵੀ ਰਚਨਾਵਾਂ ਨੂੰ ਦੇਖਦੇ ਹੋਏ ਸਾਡੇ ਕੋਲ ਲਗਭਗ ਭਾਸ਼ਾਵਾਂ ਦਾ ਜਿਹੜਾ ਜ਼ਿਕਰ ਹੋਇਆਗਾ ਬੋਲੀਆਂ ਦੇ ਵਿੱਚ ਹੋਇਆਗਾ ਤਾਂ ਉੱਥੇ ਅਸੀਂ ਇਹ ਚੀਜ਼ਾਂ ਤੋਂ ਅੰਗੋਲ ਨਹੀਂ ਹੋ ਸਕਦੇ ਵੀ ਜਿਹੜੀ ਕੀ ਪੰਜਾਬੀ ਦਾ ਚਾਹੀਏ ਅਸੀਂ ਜਿਹੜਾ ਵਿਕਾਸ ਹੈ ਜਿੱਥੇ ਵਧਣਾ ਚਾਹੀਦਾ ਸੀ ਉਹਦੀ ਜਗ੍ਹਾਵਾਂ ਨੂੰ ਕੀ ਜਗ੍ਹਾ ਨੂੰ ਕੀ ਲੈ ਲਿਆ ਪੰਜਾਬੀ ਇੰਗਲਿਸ਼ ਪੰਜਾਬੀ ਦੀ ਜਗ੍ਹਾ ਤੇ ਇੰਗਲਿਸ਼ ਨੂੰ ਲੈ ਲਿਆ ਤਾਂ ਅੰਗਰੇਜ਼ੀ ਦੇ ਜਿਹੜੇ ਕੀ ਹੈ ਕਿ ਜਿਵੇਂ ਅਸੀਂ ਇਹ ਕਹਿ ਸਕਦੇ ਵੀ ਜਿਹੜੀ ਅਪਰੰਸ਼ ਭਾਸ਼ਾ ਜ ਆਸ਼ੀ ਪਾਸਮਾ ਉਰਦੂ ਫਾਰਸੀ ਹੋਣ ਦੇ ਬਾਵਜੂਦ ਵੀ ਕੀ ਹੋ ਗਿਆ ਪੰਜਾਬੀ ਭਾਸ਼ਾ ਦੇ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਪ੍ਰਭਾਵ ਕੀ ਹੈਗਾ ਫਾਰਸੀ ਨਾਲੋਂ ਵੱਧ ਕਿਤੇ ਦੇਖਣ ਨੂੰ ਮਿਲ ਰਿਹਾ ਜਿਥੇ ਅਸੀਂ ਪੰਜਾਬੀ ਨੂੰ ਬੋਲਣ ਦੇ ਨਾਲ ਨਾਲ ਅੰਗਰੇਜ਼ੀ ਦੇ ਸ਼ਬਦਾਂ ਨੂੰ ਐਡ ਆਨ ਕਰਦੇ ਜਾ ਰਹੇ ਹਾਂ ਉੱਥੇ ਵੀ ਜਿਹੜਾ ਕਿ ਆ ਕਾਫੀ ਜਿਆਦਾ ਜਿਆਦਾ ਗਿਣਤੀ ਦੇ ਵਿੱਚ ਕੀ ਹੋਇਆ ਵੀ ਜਿਹੜਾ ਕਿ ਆ ਪੜ੍ਹੇ ਲਿਖਿਆ ਬੰਦਾ ਵੀ ਅੰਗਰੇਜ਼ੀ ਪੜ੍ਹਨੀ ਲਿਖਣੀ ਤੇ ਬੋਲਣੀ ਤੇ ਆਉਂਦੀ ਹੋਵੇ ਪਰ ਲੋਕਾਂ ਦੀ ਜਿਹੜੀ ਬਦਲਦੀ ਮਾਨਸਿਕਤਾ ਉਹ ਅੰਗਰੇਜ਼ੀ ਦੀ ਜਾਦਾ ਚੜਤ ਨੂੰ ਕੀ ਹੁੰਦਾ ਜਾ ਰਿਹਾ ਉਹਨੂੰ ਜਾਦਾ ਮਤਲਬ ਕਿ ਉਜਾਕਰ ਕਰਦਾ ਜਾ ਰਿਹਾ ਜਾਂ ਫਿਰ ਪੰਜਾਬੀ ਤੋਂ ਜਿਹੜੇ ਕਿ ਆਪਣੀ ਪਛਾਣ ਨੂੰ ਜਾਦਾ ਵਰਤੋਂ ਨਾ ਹੋਣ ਕਰਕੇ ਕੀ ਕੀਤੀ ਜਾ ਰਹੀ ਹੈਗੀ ਇੰਗਲਿਸ਼ ਦਾ ਜਿਹੜਾ ਕਿ ਸਹਾਰਾ ਲਿਆ ਜਾ ਰਿਹਾ ਤਾਂ ਇਹ ਸਾਡੇ ਕੋਲ ਜਿਹੜੇ ਕਿ 1900 ਤੋਂ ਲੈ ਕੇ 2004 ਤੱਕ ਦੇ ਜਿਹੜਾ ਕਿ ਆ ਚੌਥਾ ਵਿਕਾਸ ਪੜਾਅ ਦੇ ਵਿੱਚ ਅਸੀਂ ਮਤਲਬ ਕਿ ਉਹ ਚੀਜ਼ਾਂ ਨੂੰ ਦੇਖਿਆ ਜਿਹੜੀਆਂ ਹੁਣ ਤੱਕ ਸਾਡੇ ਕੋਲ ਮਤਲਬ ਕਿ ਜਿਹੜਾ ਕਿ ਸਾਡੇ ਕੋਲ ਸੂਫੀ ਕਾਬ ਤੋਂ ਵੀ ਪਹਿਲਾਂ ਜਿਹੜੇ ਕਿ ਨੇ ਸਾਡੇ ਕੋਲ ਗੋਰਖਨਾਥ ਠੀਕ ਹੈ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਉਸ ਪਰੰਪਰਾ ਨੂੰ ਦੇਖਿਆ ਜਿਹਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੀਆਂ ਕਿਨੇ ਵਿਕਾਸ ਭਾਸ਼ਾ ਦੇ ਵਿਕਾਸ ਦੇ ਪੜਾਵਾਂ ਦੇ ਰੂਪ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆਗੇ ਤਾਂ ਬਾਕੀ ਜਿਹੜੀਆਂ ਕਿ ਕੱਲ ਕਲਾਸਸ ਹੋਣਗੀਆਂ ਉਹਦੇ ਵਿੱਚ ਤੁਹਾਨੂੰ ਪੰਜਾਬੀ ਭਾਸ਼ਾ ਦੇ ਜਿਹੜਾ ਕੀ ਹੈਗਾ ਰੂਪ ਆ ਜਿਹੜਾ ਜਿਾ ਸੇ ਕਹਿ ਸਕਦੇ ਆ ਵੀ ਬੋਲੀ ਕਿਵੇਂ ਸਾਡੇ ਕੋਲ ਜਿਹੜੀ ਕੀ ਆ ਉੱਭਰ ਕੇ ਆਈ ਹੈਗੀ ਕਿਹੜੇ-ਕਿਹੜੇ ਰੂਪਾਂ ਦੇ ਵਿੱਚ ਆਈ ਆ ਚਿੱਤਰ ਚਿੱਤਰ ਦੇ ਰੂਪ ਦੇ ਵਿੱਚ ਆਈ ਆ ਸਾਡੇ ਕੋਲ ਠੀਕ ਹੈ ਉਸ ਤੋਂ ਬਾਅਦ ਕਿਵੇਂ ਮਤਲਬ ਕਿ ਦੇਖਣ ਨੂੰ ਮਿਲ ਰਹੀ ਆ ਕਿ ਕੀ ਉਹਦਾ ਵਿਕਾਸ ਹੋ ਰਿਹਾ ਜ ਹੋ ਰਿਹਾਗਾ ਉਸ ਵਕਤ ਗੁਰਮੁਖੀ ਲਿਪੀ ਦਾ ਕਿਵੇਂ ਵਿਕਾਸ ਹੋਇਆ ਉਹਦੇ ਨਿਕਾਸ ਹੋਇਆ ਉਹਦੇ ਪੜਾਹ ਕੀ ਨਿਗਿਆ ਜੋ ਹਰ ਇੱਕ ਭਾਸ਼ਾ ਵਾਂ ਜਿਹੜੀਆਂ ਭਾਰਤੀ ਭਾਸ਼ਾਵਾਂ ਨੇਗੀਆਂ ਉਪਭਾਸ਼ਾਵਾਂ ਨੇਗੀਆਂ ਜਿਹਦੇ ਵਿੱਚ ਸਾਡੇ ਕੋਲ ਮਲਬਈ ਹੋ ਗਿਆ ਮਾਝੀ ਹੋ ਗਿਆ ਦੁਆਬੀ ਹੋ ਗਿਆ ਪਠੋਹਾਰੀ ਹੋ ਗਿਆ ਉਹਨਾਂ ਦੀ ਕੀ ਵਿਸ਼ੇਸ਼ਤਾਵਾਂ ਨੇ ਹਰ ਵਾਰ ਪੇਪਰ ਦੇ ਵਿੱਚ ਕੋਸਟਰ ਦੇਖਣ ਨੂੰ ਮਿਲਦਾਗਾ ਤਾਂ ਤੁਸੀਂ ਇੱਕ ਵਾਰ ਨਹੀਂ ਤਾਂ ਦੋ ਵਾਰ ਜ਼ਰੂਰ ਕਲਾਸ ਨੂੰ ਦੇਖੋਗੇ ਤਾਂ ਕੱਲਾ ਸਮਝ ਆ ਜਾਣਗੀਆ ਅਸਲ ਮੈਨੇ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਕਿ ਬਾਰ ਬਾਰ ਪੇਟ ਹੁੰਦੀਆਂ ਨੇਗੀਆਂ ਉੱਥੇ ਪੁੱਛਿੰਦੇ ਨੇ ਵੀ ਕਿਹੜੀ ਬੋਲੀ ਹੈ ਕਿਹੜੀ ਭਾਸ਼ਾ ਯੂਜ਼ ਕੀਤੀ ਗਈ ਆ ਕਿਹੜੀ ਰਚਨਾ ਕਿਦੇ ਵਿੱਚ ਲਿਖੀ ਗਈ ਹੈਗੀ ਇਹੀ ਚੀਜ਼ ਜਿਹੜੀ ਮੋਸਟ ਇੰਪੋਰਟੰਟ ਮੰਨੇ ਜਾਂਦੀਆਂ ਨੇ ਤੁਸੀਂ ਜ਼ਿਆਦਾ ਫੋਕਸ ਜਿਹ ਦੇਣਾਗਾ ਜਿਹੜੀਆਂ ਪੇਪਰ ਦੇ ਪੁਆਇੰਟ ਆਫ 뷰 ਤੇ ਜਿਹੜੀਆਂ ਇੰਪੋਰਟੈਂਟ ਨੇਗੀਆਂ ਉਹ ਚੀਜ਼ਾਂ ਨੂੰ ਵੀ ਨਹੀਂ ਛੱਡਣਾ ਜਿਹੜੀਆਂ ਨਹੀਂ ਪੁੱਛੀਆਂ ਜਾਂਦੀਆਂ ਕਿਉਂਕਿ ਕੁਐਸਚਨ ਕਈ ਵਾਰ ਅਧਧੇ ਬਣ ਕੇ ਆਉਂਦੇ ਨੇ ਜਿਹੜੀ ਤੁਸੀਂ ਛੱਡ ਦਿੰਨੇ ਹੋਗੇ ਇਸ ਕਰਕੇ ਬਾਕੀ ਕਲਾਸਸ ਨੂੰ ਆਪਾਂ ਕੰਟੀਨਿਊ ਕਰਾਂਗੇ ਔਰ ਜਿਹੜੇ ਸਟੂਡੈਂਟਸ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਹਰ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੀ ਰਹੇ ਔਰ ਵੀਡੀਓ ਨੂੰ ਵਾਤਾਲ ਸ਼ੇਅਰ ਕਰਿਓ ਲਾਈਕ ਕਰਿਓ ਕਮੈਂਟ ਕਰਿਓ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਥੈਂਕ ਯੂ